Punjabi singer ਅਤੇ ਫਿਲਮ ਅਦਾਕਾਰ ਐਮੀ ਵਿਰਕ ਨੇ ਆਪਣੀ ਇੱਕ ਸਟੋਰੀ ਦੇ ਵਿੱਚ ਇਸ ਦੁਕਾਨ ਦਾ ਜ਼ਿਕਰ ਕੀਤਾ ਸੀ।
ਰੋਟੀ ਮੈਂ ਖਾਂਦਾ ਨਹੀਂ, ਕੁਲਚੇ ਖਾਂਦਾ।
ਬਹੁਤ ਵੱਡਾ ਡਾਇਲੋਗ ਹੈ ਨਾ ਵੀ ਸੀਕਰੇਟ ਮਸਾਲਾ ਤੁਹਾਡਾ। ਤੋਂ ਖਾਂਦੇ ਹੋ ਇੱਥੇ?
ਸਾਲ ਹੋ ਚੱਲੇ ਜੀ ਉਰੇ ਤੋਂ ਖਾਂਦੇ ਹਾਂ।
ਹੈ ਜੀ, ਸਾਲ ਹੋ ਚੱਲੇ।
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ।
ਸ਼ੁਰੂ ਤੋਂ ਹੀ ਚਾਚਾ ਦੱਸਦੇ ਨੇ, ਕਹਿੰਦੇ 36 ਸਾਲ ਹੋ ਗਏ ਚਾਚਾ ਜੀ ਨੂੰ।
ਕੁਲਚੇ ਬਣਾਉਂਦੇ ਨੂੰ?
ਹਾਂਜੀ, ਆਪਣੇ ਚਾਚਾ।
ਪਿੰਡ ਕਿਹੜਾ?
ਜੀ UP ਦੇ ਹੀ ਰਹਿਣ ਵਾਲੇ।
ਅੱਛਾ, UP ਤੋਂ, ਠੀਕ ਹੈ।
ਹਾਂਜੀ।
ਪਟਵਾਰੀ, ਰਾਜਾ ਪਟਵਾਰੀ, ਤੇ ਉਹਨਾਂ ਨੇ ਉਰੇ ਸ਼ਿਫਟ ਕਰਾਇਆ, ਹੈਲਪ ਵੀ ਬਹੁਤ ਕੀਤੀ ਤੇ ਅੱਜ ਉਹਨਾਂ ਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ। ਮਹਾਰਾਜ ਦੀ ਕਿਰਪਾ, ਮਹਾਦੇਵ ਦੀ ਕਿਰਪਾ ਬੜੀ ਹੈ ਬਸ।
ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਗਾਹਕ ਆ ਤੁਹਾਡਾ?
ਹਾਂ, ਕਿਸੇ ਬਹੁਤ ਬੰਦੇ ਕਹਿੰਦੇ ਕਿ ਇੰਨੀ ਭੀੜ 'ਚ ਤੁਹਾਨੂੰ ਗੁੱਸਾ ਨਹੀਂ ਆਉਂਦਾ। ਮੈਂ ਕਿਹਾ ਦੱਸ, ਰੱਬ ਨਾਲ ਗੁੱਸਾ ਕਰਾਂਗੇ ਫਿਰ ਕਿੱਥੇ ਜਾਏਂਗੇ ਅਸੀਂ? ਪੱਪੂ ਕੁਲਚਾ ਕਿੰਗ, ਬਹੁਤ ਪੁਰਾਣੀ ਰੇੜੀ, 32 ਸਾਲ ਪੁਰਾਣੀ ਰੇੜੀ ਹੈ ਮੇਰੀ ਇਹ।
ਅੱਛਾ, ਇਹ ਉਹੀ ਰੱਖੀ ਵੀ ਹੈ?
ਹਾਂ।
ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਫਾਸਟ ਫੂਡ ਦਾ ਯੁੱਗ ਹੈ। ਹਰ ਕੋਈ ਜਲਦੀ ਖਾਣਾ ਚਾਹੁੰਦਾ ਹੈ ਤੇ ਆਪਣੇ ਮਨਪਸੰਦ ਫੂਡ ਨੂੰ ਖਾਣਾ ਚਾਹੁੰਦਾ ਹੈ। ਇਹੀ ਕਾਰਨ ਹੈ ਕਿ ਫਾਸਟ ਫੂਡ ਦੀ ਜੋ ਸਟਾਲਸ ਨੇ, ਜੋ ਦੁਕਾਨਾਂ ਨੇ, ਧੜਾ ਧੜ ਖੁੱਲ੍ਹ ਰਹੀਆਂ ਨੇ। ਜਿੱਥੇ ਜਲਦੀ ਨਾਲ ਖੁੱਲ੍ਹ ਰਹੀਆਂ ਨੇ, ਉੱਥੇ ਬੰਦ ਵੀ ਹੋ ਰਹੀਆਂ ਨੇ, ਕਿਉਂਕਿ ਲੋਕਾਂ ਦੀ ਪਸੰਦ ਦੀ ਕਸਵੱਟੀ 'ਤੇ ਕਿਹੜਾ ਖਰਾ ਉਤਰਦਾ ਹੈ, ਇਹ ਉਹਨਾਂ ਦੇ ਬਣਾਏ ਫੂਡ ਨੂੰ ਟੇਸਟ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਹੈ। ਇਸ ਸਮੇਂ ਅਸੀਂ ਖੜ੍ਹੇ ਹਾਂ ਬਸੀ ਪਠਾਣਾ ਵਿਖੇ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਥੋੜ੍ਹੀ ਦੂਰੀ 'ਤੇ, ਜਿੱਥੇ ਕਿ ਇੱਕ ਪੱਪੂ ਕੁਲਚਾ ਕਿੰਗ ਨਾਂ ਦੀ ਦੁਕਾਨ ਹੈ। ਇਹ ਨਾਮ ਸ਼ਾਇਦ ਤੁਸੀਂ ਪਹਿਲਾਂ ਵੀ ਸੁਣਿਆ ਹੋਵੇ, ਕਿਉਂਕਿ punjabi ਸਿੰਗਰ ਅਤੇ ਫਿਲਮ ਅਦਾਕਾਰ ਐਮੀ ਵਿਰਕ ਨੇ ਆਪਣੀ ਇੱਕ ਸਟੋਰੀ ਦੇ ਵਿੱਚ ਇਸ ਦੁਕਾਨ ਦਾ ਜ਼ਿਕਰ ਕੀਤਾ ਸੀ। ਇਸ ਦੁਕਾਨ ਤੋਂ ਕਾਫੀ ਹੋਰ ਵੀ ਕਲਾਕਾਰ, ਫਿਲਮ ਸਟਾਰ ਸ਼ੂਟਿੰਗ ਹੁੰਦੀਆਂ ਨੇ, ਉੱਥੇ ਵੀ ਕੁਲਚੇ ਇਹਨਾਂ ਦੇ ਜਾਂਦੇ ਨੇ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਵੀ, ਲੋਕਲ ਵੀ ਤੇ ਹੋਰ ਵੀ ਦੂਰ ਦੁਰਾਡੇ ਤੋਂ ਜਿਹੜੇ ਇਹਨਾਂ ਦੇ ਕੁਲਚੇ ਪਸੰਦ ਕਰਦੇ ਨੇ, ਖਾਣ ਦੇ ਲਈ ਆਉਂਦੇ ਨੇ। ਅੱਜ ਅਸੀਂ ਉਹ ਸਮਾਂ ਦੇਖਿਆ ਜਿਹੜੇ ਸਮੇਂ ਕਸਟਮਰ ਘੱਟ ਨੇ, ਕਿਉਂਕਿ ਗੱਲਬਾਤ ਵੀ ਤਾਂ ਹੀ ਹੋਣੀ ਹੈ। ਆਮ ਤੌਰ 'ਤੇ ਇਹਨਾਂ ਦੀ ਦੁਕਾਨ 'ਤੇ ਬਹੁਤ ਵੱਡਾ ਇਕੱਠ ਹੁੰਦਾ ਹੈ, ਖੜ੍ਹਨ ਨੂੰ ਵੀ ਜਗ੍ਹਾ ਨਹੀਂ ਮਿਲਦੀ ਜਦੋਂ ਇਹਨਾਂ ਦੇ ਰਸ਼ ਹੁੰਦਾ ਹੈ। ਤੇ ਆਓ ਇਹਨਾਂ ਦੇ ਤੇ ਦੱਸ ਦਈਏ ਕਿ ਇਹ ਦੁਕਾਨ ਦੀ ਸ਼ੁਰੂਆਤ ਇੱਕ ਪ੍ਰਵਾਸੀ ਨੇ ਕੀਤੀ। ਪਹਿਲਾਂ ਇੱਕ ਰੇਹੜੀ ਤੋਂ ਕੰਮ ਸ਼ੁਰੂ ਕੀਤਾ ਤੇ ਉਹ ਤੋਂ ਵਧਦੇ ਹੋਏ ਅੱਜ ਇੱਕ ਵੱਡੀ ਦੁਕਾਨ ਕਨਫੈਂਸਰੀ ਦੀ ਵੀ ਖੋਲ੍ਹ ਚੁੱਕੇ ਆ ਤੇ ਅੱਜ ਇੱਕ ਵੱਡਾ ਨਾਮ ਬਣ ਚੁੱਕਿਆ ਇਹਨਾਂ ਦਾ ਇਸ ਸਮੇਂ ਕੁਲਚਿਆਂ ਦੇ ਵਿੱਚ। ਤੇ ਆਓ ਇੱਥੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਗੇ ਵੀ ਖਾਂਦੇ ਹੋ ਕੁਲਚੇ ਇੱਥੇ?
ਹਾਂਜੀ ਭਾਜੀ।
ਕਿੰਨਾ ਕੁ ਟਾਈਮ ਹੋ ਗਿਆ ਖਾਂਦੇ ਨੂੰ?
ਹੋ ਗਏ 2-3 ਸਾਲ ਆਉਂਦਿਆਂ ਨੂੰ।
ਅੱਛਾ ਜੀ, ਕਿਵੇਂ ਲੱਗਦੇ ਨੇ?
ਬਹੁਤ ਵਧੀਆ, ਸਪੈਸ਼ਲ ਆਈਦਾ ਜਦੋਂ ਗੇੜਾ ਵੱਜੇ ਉਦੋਂ ਆ ਕੇ।
ਕਿਹੜੀ ਜਗ੍ਹਾ ਤੋਂ ਜੀ?
ਸਰਹੰਦ, ਉਧਰੋਂ ਆਪਣਾ ਫਤਿਹਗੜ੍ਹ ਸਾਹਿਬ ਸਰਹੰਦ ਤੋਂ।
ਅੱਛਾ।
ਹਾਂਜੀ ਹਾਂ।
ਵੀ ਕਾਫੀ ਦੂਰ ਦਰ ਵੀ ਚਰਚੇ ਨੇ ਇਹਨਾਂ ਦੇ ਕੁਲਚੇ।
ਹਾਂਜੀ ਹਾਂ, ਬਹੁਤ ਦੂਰ।
ਇਹ ਅੱਜ ਦੇ ਸਮੇਂ ਦਾ ਬਰਗਰ ਪੀਜ਼ਿਆਂ ਦਾ ਦੌਰ ਆ, ਕੁਲਚੇ ਤਾਂ ਬਹੁਤ ਪੁਰਾਣੇ ਨੇ, ਫਿਰ ਵੀ ਪਸੰਦ ਕਰਦੇ ਆ?
ਹਾਂ ਹਾਂ, ਬਹੁਤ।
ਵੀ ਸਵਾਦ ਇਹ ਜਿਹਾ ਜੀ।
ਹਾਂਜੀ ਹਾਂ, ਧੰਨਵਾਦ।
ਤੁਹਾਨੂੰ ਕਿਵੇਂ ਲੱਗਿਆ ਜੀ?
ਤੁਸੀਂ ਦੇਖਿਆ ਵੀ ਕਾਫੀ ਜ਼ਿਆਦਾ ਪਸੰਦ ਨੇ। ਤੁਸੀਂ ਵੀ ਖਾਂਦੇ ਹੋ?
ਹਾਂਜੀ ਹਾਂ।
ਕਿੰਨਾ ਚਿਰ ਹੋ ਗਿਆ?
ਕਾਫੀ ਟਾਈਮ ਹੋ ਗਿਆ ਜੀ, ਇੱਥੇ ਖਾ ਕੇ ਜਾਂਦੇ ਕੁਲਚੇ।
ਠੀਕ। ਅੱਜ ਕੱਲ੍ਹ ਤਾਂ ਮੁੰਡੇ ਬਰਗਰ ਪੀਜ਼ੇ ਖਾਂਦੇ ਨੇ ਜਾਂਦੇ, ਤੁਹਾਨੂੰ ਕੁਲਚੇ ਪਸੰਦ ਨੇ?
ਨਹੀਂ, ਇਹਦਾ ਕੁਲਚਾ ਵਧੀਆ ਹੁੰਦਾ।
ਸਵਾਦ ਹੀ ਇਦਾਂ ਦਾ ਹੈ।
ਹਾਂਜੀ ਹਾਂ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ?
ਅਨੰਦਪੁਰ ਕਲੌੜ ਤੋਂ ਜੀ।
ਠੀਕ ਹੈ, ਠੀਕ ਹੈ। ਕਿੰਨਾ ਚਿਰ ਹੋ ਗਿਆ ਖਾਂਦਿਆਂ ਨੂੰ?
ਕਾਫੀ ਟਾਈਮ ਹੋ ਗਿਆ ਜੀ, ਇੱਥੇ ਖਾ ਕੇ ਖਾਂਦੇ ਹਾਂ।
ਉਹ ਰਿਸ਼ਤੇਦਾਰਾਂ ਨੂੰ ਵੀ ਖਿਲਾਉਂਦੇ ਹੋ?
ਹਾਂਜੀ ਹਾਂ।
ਠੀਕ। ਕਿਹੜਾ ਕੁਲਚਾ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ?
ਪਨੀਰ ਵਾਲਾ ਜੀ।
ਪਨੀਰ ਵਾਲਾ। ਬਾਕੀ ਵੀ ਟਰਾਈ ਕੀਤੇ ਨੇ?
ਹਾਂਜੀ ਹਾਂ, ਪਨੀਰ ਵਾਲਾ ਜ਼ਿਆਦਾ ਵਧੀਆ।
ਤੁਸੀਂ ਵੀ ਖਾਂਦੇ ਹੋ?
ਹਾਂਜੀ ਹਾਂਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਹੋ ਗਏ 4-5 ਸਾਲ ਉਰੀ ਖਾਂਦੇ ਨੇ।
ਪਰ ਖਾਂਦਿਆਂ ਨੂੰ ਹੈ ਰੈਗੂਲਰ?
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਤਾਂ ਥੋੜੀ ਘੱਟ ਆ ਭੀੜ ਹੈ ਨਾ, ਅੱਗੇ ਤਾਂ ਨੰਬਰ ਵੀ ਕਾਫੀ ਦੇਰ ਬਾਅਦ ਆਉਂਦਾ ਹੈ।
ਹਾਂ ਜੀ, ਬਸ ਹੁਣ ਸ਼ਾਮ ਹੋਣ ਲੱਗੀ ਹੈ, ਬਸ ਹੁਣ ਭੀੜ ਵੈਸੇ ਤਾਂ ਸਾਰਾ ਦਿਨ ਹੀ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ। ਹੋਰ ਰਿਸ਼ਤੇਦਾਰਾਂ ਨੂੰ ਵੀ ਖਿਲਾਏ ਨੇ?
ਹਾਂ ਜੀ, ਘਰੇ ਲੈ ਕੇ ਜਾਂਦੇ ਬਹੁਤ ਵਾਰੀ ਪੈਕ ਕਰਕੇ, ਕਈ ਵਾਰੀ ਰੋਟੀ ਬਣਦੀ ਨਹੀਂ, ਕੁਲਚੇ ਹੀ ਖਾਈਦੇ।
ਕੁਲਚੇ ਹੀ ਚੱਲਦੇ ਨੇ। ਕੀ ਕਹਿੰਦੇ ਨੇ ਰਿਸ਼ਤੇਦਾਰ ਖਾ ਕੇ ਫਿਰ? ਤਾਰੀਫ ਕਰਦੇ ਨੇ?
ਹਾਂ ਜੀ ਹਾਂ, ਪੂਰੀ।
ਬੜੀ ਜ਼ਰੂਰੀ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚੰਦਨ ਹੈ।
ਇਹ ਤੁਹਾਨੂੰ ਖਾਸ ਤਾਂ ਦਿਖਾ ਰਹੇ ਆ ਵੀ ਇਹ ਦੁਕਾਨ ਦੇ ਮਾਲਕ ਨੇ ਇੱਥੇ ਹਨਾ, ਇਹਨਾਂ ਦੀ ਉਹ ਦੁਕਾਨ ਆ। ਇਹ ਤਾਂ ਦਿਖਾਇਆ ਵੀ ਕਹਿੰਦੇ ਹਲਵਾਈ ਆਪਣੀ ਮਠਿਆਈ ਖਾਂਦਾ ਨਹੀਂ ਹੁੰਦਾ, ਪਰ ਜੇ ਮਠਿਆਈ ਵਧੀਆ ਹੋਵੇ ਤਾਂ ਹੀ ਖਾਊਗਾ। ਵੀ ਜੇ ਇਹਨਾਂ ਦੇ ਕੁਲਚੇ ਵਧੀਆ ਨੇ ਤਾਂ ਹੀ ਇਹ ਆਪ ਵੀ ਤੁਸੀਂ ਦੇਖ ਸਕਦੇ ਹੋ ਖਾਂਦੇ ਨੇ, ਹਨਾ ਜੀ?
ਇਹ ਸਰ ਮੈਂ ਬਹੁਤ ਛੋਟੇ ਹੁੰਦੇ ਜਾਂਦਾ ਸੀਗਾ, ਮੈਨੂੰ ਕਰੀਬ 4 ਸਾਲ ਹੋ ਗਏ ਸੀ ਇਹਨਾਂ ਕੋਲ ਕੰਮ ਕਰਦੇ ਨੂੰ। ਇਹ ਹੁੰਦਾ ਨਾ ਕਿ ਕੁਲਚੇ ਨਾਲ ਨਾ ਟੇਸਟ ਬਹੁਤ ਵਧੀਆ, ਰੋਟੀ ਮੈਂ ਖਾਂਦਾ ਨਹੀਂ, ਕੁਲਚੇ ਖਾਂਦਾ।
ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਨਾ ਵੀ ਹਲਵਾਈ ਆਪ ਨਹੀਂ ਖਾਂਦਾ ਮਠਿਆਈ, ਪਰ ਤੁਹਾਡੀ ਮਠਿਆਈ ਵਧੀਆ, ਤੁਸੀਂ ਤਾਂ ਆਪ ਵੀ ਖਾਂਦੇ ਹੋ।
ਅਸੀਂ ਆਪ ਵੀ ਖਾਂਦੇ ਹਾਂ, ਸਾਰੇ ਵਰਕਰ ਜਿੰਨੇ ਵੀ ਹੈਗੇ ਸਾਰੇ ਉਹੀ ਖਾਂਦੇ ਨੇ।
ਠੀਕ ਹੈ, ਠੀਕ ਹੈ। ਕਿੰਨਾ ਕੁ ਰਸ਼ ਕਿੰਨਾ ਕੁ ਹੁੰਦਾ ਗਾ?
ਇਹਨਾਂ ਤਾਂ ਬਹੁਤ ਕਰਾਊਡ ਹੁੰਦਾ ਉਰੇ ਤਾਂ, ਮਤਲਬ ਐ ਹੁੰਦਾ ਨਾ ਕਈ ਵਾਰ ਨਾ ਕੁਲਚਾ ਖਾਣਾ ਵੀ ਮਤਲਬ ਨਸੀਬ ਨਹੀਂ ਹੁੰਦਾ ਸਾਨੂੰ, ਕਈ ਵਾਰ ਪਾਣੀ ਪੀਣਾ ਹਾਂ, ਆਪਣੇ ਵਾਸਤੇ ਵੀ ਨਹੀਂ ਬਚਦਾ, ਕਈ ਵਾਰ ਪਾਣੀ ਪੀਣ ਦਾ ਵੀ ਟਾਈਮ ਨਹੀਂ ਹੁੰਦਾ ਉਰੇ, ਇੰਨਾ ਰਸ਼ ਹੁੰਦਾ ਸਰ।
ਆਪਣੇ ਵਾਸਤੇ ਨਹੀਂ ਬਚਦਾ। ਐਮੀ ਵਿਰਕ ਵੀ ਖਾ ਕੇ ਗਏ?
ਸਾਰੇ ਆ ਕੇ ਗਏ ਐਮੀ ਵਿਰਕ।
ਹੋਰ ਵੀ ਆਉਂਦੇ ਨੇ?
ਹਾਂਜੀ, ਆਉਂਦੇ ਰਹਿੰਦੇ ਆ, ਸਾਰੇ ਆਉਂਦੇ ਰਹਿੰਦੇ ਆਪਣੇ ਕੋਲ।
ਪਸੰਦ ਕਰਦੇ ਨੇ?
ਹਾਂ, ਸਾਰੇ ਪਸੰਦ ਕਰਦੇ ਨੇ।
ਕਹਿੰਦੇ ਅੱਜ ਦੇ ਟਾਈਮ 'ਚ ਹਨਾ ਬਰਗਰ ਪੀਜ਼ਿਆਂ ਦਾ ਦੌਰ ਆ, ਪਰ ਤੁਸੀਂ ਫਿਰ ਵੀ ਕੁਲਚੇ ਐਨ ਸਰਦਾਰੀ ਕਾਇਮ ਕਰ ਰੱਖੀ ਆ, ਜਿਵੇਂ ਤੁਹਾਡਾ ਨਾਮ ਵੀ ਪੱਪੂ ਕੁਲਚਾ ਕਿੰਗ ਆ।
ਉਹ ਸਾਡੇ ਚਾਚਾ ਦਾ ਨਾਮ ਹੈ ਜੀ।
ਠੀਕ ਹੈ।
ਹਾਂ।
ਤੁਸੀਂ ਮਤਲਬ ਕੁਲਚੇ ਨੂੰ ਕਿੰਗ ਬਣਾ ਕੇ ਰੱਖਿਆ ਪੂਰਾ?
ਜ਼ਰੂਰ ਸਰ, ਜ਼ਰੂਰ, ਸਭ ਮਾਲਕ ਦੀ ਮਿਹਰ ਹੈ ਜੀ।
ਠੀਕ ਹੈ, ਠੀਕ ਹੈ। ਕੋਈ ਆਪ ਵੀ ਖਾ ਰਹੇ ਨੇ ਵੀ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਚੀਜ਼ ਵਧੀਆ ਤਾਂ ਹੀ ਖਾਂਦੇ ਨੇ ਹਨਾ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਮਾਰੋ ਮਾਰ ਬਣ ਰਹੇ ਨੇ ਕੁਲਚੇ, ਕਿਉਂਕਿ ਬੰਦਿਆਂ ਨੂੰ ਲਾਈਨਾਂ ਜੋ ਕਤਾਰਾਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਨੇ ਹੁਣ ਜਿਵੇਂ ਜਿਵੇਂ ਸ਼ਾਮ ਹੋਣੀ ਆ, ਤੇ ਫਿਰ ਨੰਬਰ ਵੀ ਲੇਟ ਹੀ ਆਉਂਦਾ ਇਹਨਾਂ ਦਾ।
ਸਾਡਾ ਉਸਤਾਦ ਹੋਇਆ ਉਹਦੇ ਨਾਲ ਗੱਲ।
ਤੁਹਾਡਾ ਕੀ ਨਾਮ ਹੈ?
ਮਨੋਜ ਜੀ।
ਤੁਸੀਂ ਵੀ ਕਿੰਨੇ ਟਾਈਮ ਤੋਂ ਲੱਗ ਗਏ ਇੱਥੇ ਫਿਰ?
ਮੈਨੂੰ ਇਹ 6 ਸਾਲ ਹੋ ਗਏ ਜੀ।
6 ਸਾਲ ਹੋ ਗਏ ਨਾ।
ਹਾਂਜੀ।
ਕਿਵੇਂ ਕਿੰਨਾ ਕੁ ਪਿਆਰ ਮਿਲਦਾ ਲੋਕਾਂ ਦਾ?
ਬਹੁਤ ਵਾਧੂ ਹੈ ਜੀ, ਲੋਕੀ ਆਉਂਦੇ ਆ, ਕਹਿੰਦੇ ਆ, ਤੁਸੀਂ ਕੁਲਚੇ ਬਣਾਏ ਸਪੈਸ਼ਲ, ਸਾਡੇ ਕੋਲ ਲੋਕੀ ਕੁਲਚੇ ਖਾਣ ਨੂੰ ਆਉਂਦੇ। ਵੀਰ ਜੀ ਆਇਆ ਸਰ।
ਚਲੋ ਕੰਮ ਤਾਂ ਹੈਗਾ ਹੀ ਆ, ਨਾਲ ਵੈਸੇ ਖੁਸ਼ੀ ਹੁੰਦੀ ਆ ਨਾ ਵੀ ਲੋਕ ਪਸੰਦ ਕਰਦੇ ਨੇ ਤੁਹਾਡੀ ਚੀਜ਼ ਨੂੰ।
ਜ਼ਰੂਰ ਜ਼ਰੂਰ।
ਆਪ ਵੀ ਖਾਂਦੇ ਹੋ ਤੁਸੀਂ ਵੀ?
ਮੈਂ ਹੁਣੇ ਕੁਲਚੇ ਤੁਸੀਂ ਆਏ ਸੀ, ਮੈਂ ਕੁਲਚਾ ਖਾ ਕੇ ਹੁਣੇ ਹਟਿਆ।
ਠੀਕ। ਆਹ ਦਿਖਾਓ ਤੁਸੀਂ, ਛੋਲੇ ਤਿਆਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਆਲੂ ਪਾਏ ਨੇ, ਤਾਜ਼ੇ ਉਬਾਲੇ ਹੋਏ ਆਲੂ ਨੇ। ਇਹ ਮਾੜਾ ਜਿਹਾ ਦੱਸ ਦਿਓ ਵੀ ਕੀ ਕੀ ਹੁਣ ਇਹਨਾਂ ਨੇ ਆਲੂ ਪਾਏ ਨੇ।
ਆਹ ਦੇਖੋ ਜੀ, ਆਲੂ ਪੈ ਗਏ ਤੇ ਹੁਣ ਛੋਲੇ ਉਲੇ ਪਾਉਂਗੇ, ਜਿਹੜੇ ਆਪਣੀ ਮਿਰਚ ਹੈ, ਮਸਾਲੇ ਉਹ ਪਾਉਂਗੇ। ਆ ਦੇਖੋ, ਤੁਹਾਡੇ ਸਾਹਮਣੇ ਬਣੂਗਾ ਜੀ।
ਠੀਕ ਹੈ।
ਕੋਈ ਉਹ ਨਹੀਂ।
ਹਲੋ, ਤੁਹਾਨੂੰ ਲਾਈਵ ਦਿਖਾ ਦਿੰਦੇ ਆ ਬਣਦੇ, ਕਿਉਂਕਿ ਆਮ ਤੌਰ ਤੇ ਪਰਦੇ ਦੇ ਪਿੱਛੇ ਬਣਾਉਂਦੇ ਨੇ ਲੋਕ ਜਿਹੜੇ ਬਣਾਉਂਦੇ ਨੇ, ਇਹ ਸਾਹਮਣੇ ਬਣਾ ਰਹੇ ਨੇ।
ਚਲ ਕੋਈ ਨਾ, ਖਾ ਲੈ ਚੱਲ।
ਇਹ ਉਬਲੇ ਹੋਏ ਛੋਲੇ, ਕਾਬਲੀ ਚਣੇ ਜਿਹਨੂੰ ਕਿਹਾ ਜਾਂਦਾ, ਉਹ ਪਾ ਲਏ ਨੇ। ਉਹ ਜਿਹੜੇ ਬਣਾ ਰਹੇ ਨੇ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ। ਕੀ ਕੀ ਪਾਉਂਦੇ ਹੋ ਜੀ ਹੁਣ? ਕੀ ਕੀ ਪਾਏ ਚ?
ਹਾਂ, ਤੂੰ ਹੈ ਤੂੰ ਉਹ ਦੱਸ ਦੂਗਾ, ਇਹ ਦੱਸ ਦੂਗਾ।
ਆਲੂ ਤੇ ਉਹ ਪਹਿਲਾਂ ਆਲੂ ਪਾਏ, ਹੁਣ ਕੀ ਪਾਇਆ?
ਆਲੂ ਪਾਏ ਸੀਗੇ ਪਹਿਲਾਂ, ਹੁਣ ਛੋਲੇ ਪਾ ਦੇ।
ਠੀਕ ਹੈ। ਇਹ ਕੀ ਪੈ ਰਿਹਾ ਜੀ ਹੁਣ?
ਇਹ ਨੂਨ ਪੈ ਰਿਹਾ ਸੀਗਾ, ਇਹ ਮਸਾਲਾ ਆ ਗਿਆ ਹੁਣ।
ਇਹ ਕੋਈ ਸੀਕ੍ਰੇਟ ਮਸਾਲਾ ਤਾਂ ਨਹੀਂ?
ਬਸ ਮਸਾਲਾ ਨੋਰਮਲ ਹੀ।
ਆਮ ਮਸਾਲਾ, ਕਿਉਂਕਿ ਉਹ ਫੂਡ ਜਿਹੜੇ ਸਟਾਲ ਹੁੰਦੇ ਨਾ, ਸੀਕ੍ਰੇਟ ਮਸਾਲਾ ਵੀ ਹੁੰਦਾ ਉਹਨਾਂ ਦਾ।
ਹਾਂ, ਨੋਰਮਲ ਮਸਾਲਾ ਹੈ। ਹੁੰਦਾ ਹੁੰਦਾ, ਜ਼ਰੂਰ ਜ਼ਰੂਰ।
ਨਹੀਂ, ਸੀਕ੍ਰੇਟ ਕੋਈ ਨਹੀਂ ਹੁੰਦਾ, ਬਸ ਹੱਥ ਦੀ ਕਲਾ ਹੁੰਦੀ ਹੈ ਤੇ ਬਣਾਉਣ ਦਾ ਤਰੀਕਾ ਹੁੰਦਾ।
ਹਾਂ,
ਬਾਕੀ ਕਹਿਣ ਨੂੰ ਤਾਂ ਜੋ ਮਰਜ਼ੀ ਕਹੇ ਜਾਓ, ਬਾਕੀ
ਕਿਉਂਕਿ ਇਹ ਵੀ ਬਹੁਤ ਵੱਡਾ ਡਾਇਲੋਗ ਹੈ ਨਾ ਵੀ ਸੀਕ੍ਰੇਟ ਮਸਾਲਾ ਤੁਹਾਡਾ।
ਮੇਨ ਚੀਜ਼ ਤਾਂ ਸਾਫ ਸਮਾਨ ਕੁਆਲਿਟੀ ਵਾਈਜ਼ ਚਾਹੀਦਾ ਹੈ, ਕੁਆਲਿਟੀ ਸਮਾਨ ਆਪ ਹੀ ਤੋਂ ਨਹੀਂ ਆਉਂਦਾ।
ਦੇਖਿਓ,
ਠੀਕ, ਇਹ ਕੀ ਪਾਇਆ ਜੀ?
ਇਹ ਇਮਲੀ ਆ ਗਈ, ਇਮਲੀ ਦਾ ਪਾਣੀ ਹੈ ਜੀ।
ਇਮਲੀ ਦੀ ਚਟਣੀ ਹੈ ਜੀ। ਇਹ ਇਮਲੀ ਪੈ ਗਈ ਹੈ ਜੀ, ਕਿਉਂਕਿ ਖਟਿਆਸ ਨਾਲ ਇਹ ਕੁਲਚੇ ਦੀ ਪਹਿਚਾਣ ਆ। ਨਿੰਬੂ ਵੀ ਪਾਇਆ ਜਾਂਦਾ ਬਾਅਦ ਚ ਖਾਣ ਲੱਗੇ। ਇਹ ਕੀ ਬਾਤ ਹੈ ਜੀ?
ਇਹ ਵੀ ਇਮਲੀ ਹੈ ਜੀ।
ਅੱਛਾ, ਇਹ ਵੀ ਇਮਲੀ ਹੈ।
ਉਹ ਖਾਲੀ ਹੋ ਗਈ।
ਖਾਲੀ ਹੋ ਗਏ?
ਇਹ ਅਲੱਗ ਅਲੱਗ ਇਮਲੀ ਹੈ ਕਿ ਵੈਸੇ ਘੱਟ ਗਈ ਸੀ?
ਨਹੀਂ ਨਹੀਂ, ਖਾਲੀ ਡੱਬਾ ਖਾਲੀ ਹੋ ਗਿਆ ਸੀਗਾ।
ਅੱਛਾ, ਡੱਬਾ ਕਰ ਲਈ। ਮੈਂ ਕਿਹਾ ਇਮਲੀ ਵੀ ਅਲੱਗ ਅਲੱਗ ਤਰ੍ਹਾਂ ਦੀ ਪਾਉਂਦੇ ਹੋ।
ਨਾ ਨਾ।
ਹੈ ਜੀ?
ਨਾ ਨਾ, ਮੈਂ ਉਹਨੂੰ ਕਹਿ ਰਿਹਾ ਮੈਂ ਕਿ ਕੁਲਚਾ ਹੋਰ ਖਿਲਾ ਦੇ।
ਠੀਕ ਹੈ। ਇਹ ਜੀ ਮਿਕਸ ਹੋਣ ਲੱਗੇ ਨੇ ਹੁਣ।
ਹਾਂਜੀ
ਆਹ ਦੇਖੋ, ਸਾਡੇ ਬੰਦੇ ਡਬਲ ਡਬਲ ਕੁਲਚਾ ਖਾਂਦੇ, ਦੇਖੋ ਮੈਂ ਵੀ ਹੁਣੇ ਖਾ ਕੇ ਹਟਿਆ।
ਵਾਹ ਜੀ ਵਾਹ। ਇਹ ਚਲੋ ਵੀ ਆਪੇ ਖਾਈ ਜਾਂਦੇ ਨੇ।
ਐ ਨਾ ਸਰ, ਜਦ ਤੁਸੀਂ ਆਏ ਨਾ ਹਲੇ ਪਨੀਰ ਪਾ ਦੇ। ਜਿਵੇਂ ਤੁਸੀਂ ਬਲੌਗਿੰਗ ਕਰ ਰਹੇ ਹੋ ਨਾ ਹਲੇ ਇਸ ਟਾਈਮ, ਤੁਹਾਨੂੰ ਤਾਂ ਮਾੜਾ ਜਿਹਾ ਬੋਲਣ ਨੂੰ ਵੀ ਮਿਲ ਗਿਆ, ਅਸੀਂ ਬੋਲਣ ਨੂੰ ਮਿਲ ਗਿਆ ਤੁਹਾਨੂੰ।
ਹਾਂ, ਮੈਂ ਦੇਖਿਆ ਕੱਲ ਅਸੀਂ ਆ ਕੇ ਗਏ ਹਾਂ ਪਹਿਲਾਂ ਵੀ ਟਾਈਮ ਹੈ ਨਹੀਂ ਸੀ।
ਕਈ ਵਾਰ ਇੰਨਾ ਭੀੜ, ਕਈ ਵਾਰ ਇੰਨਾ ਭੀੜ ਹੁੰਦਾ ਨਾ, ਕਈ ਵਾਰ ਉਰੇ ਇੰਨਾ ਭੀੜ ਹੁੰਦਾ ਕਿ ਮਤਲਬ ਗੱਲ ਕਰਨ ਦਾ ਵੀ ਟਾਈਮ ਨਹੀਂ ਹੁੰਦਾ ਉਰੇ।
ਮੈਂ ਦੇਖਿਆ ਕੱਲ ਗਰਦਨ ਚੱਕ ਕੇ ਦੇਖਣ ਦਾ ਵੀ ਨਹੀਂ ਟਾਈਮ ਸੀ, ਬਸ ਐਂ ਪੁੱਛ ਰਹੇ ਕਿਹੜਾ ਜੀ ਤੁਹਾਡਾ ਕਿਹੜਾ, ਬਸ ਐਂ ਥੱਲੇ ਨੀਵੀਂ ਪਾ ਕੇ ਦੇ ਰਹੇ ਸੀਗੇ।
ਬਸ ਯਾਰ, ਹਾਂ ਬਸ ਇੰਨਾ, ਉਹੀ ਤਾਂ ਗੱਲ ਹੈ ਨਾ ਸਰ।
ਚਲੋ ਲੋਕਾਂ ਦਾ ਪਿਆਰ ਹੈ ਜੀ, ਤੁਹਾਨੂੰ ਚੀਜ਼ ਪਸੰਦ ਕਰਦੇ ਨੇ ਤੁਹਾਡੀ। ਆਹ ਛੋਲੇ ਤਿਆਰ ਨੇ। ਇਹ ਛੋਲੇ ਤਾਂ ਇੱਕੋ ਤਰ੍ਹਾਂ ਦੇ ਪੈਂਦੇ ਨੇ ਸਾਰਿਆਂ 'ਚ?
ਹਾਂਜੀ ਹਾਂ,
ਹਾਂਜੀ, ਇੱਕ ਹੀ ਤਰ੍ਹਾਂ।
ਬਾਕੀ ਹੋਰ ਚੀਜ਼ਾਂ ਜਿਵੇਂ ਕਹਿੰਦੇ ਪਨੀਰ ਵਾਲਾ ਲੈਣਾ, ਉਹ 'ਚ ਪਨੀਰ।
ਇਹਦੇ ਪਨੀਰ ਤੇ ਬਟਰ ਵਿੱਚ ਪਾਉਂਦੇ ਨੇ, ਬਾਕੀ ਛੋਲੇ ਇੱਕੋ ਹੀ ਹੁੰਦੇ, ਕੁਲਚੇ ਦਾ ਸਾਈਜ਼ ਵੀ ਇੱਕੋ ਹੀ ਹੁੰਦਾ ਵਾ।
ਛੋਲੇ ਇੱਕੋ ਹੀ ਨੇ ਸਾਰੇ। ਅੱਛਾ, ਇਹ ਵੀ ਮਤਲਬ ਅਲੱਗ ਆ ਨਾ ਕੁਲਚੇ ਦਾ ਸਾਈਜ਼ ਵੀ, ਆਮ ਤਾਂ ਛੋਟਾ ਹੁੰਦਾ।
ਨਾ, ਆਪਣੇ ਸਪੈਸ਼ਲ ਹੋਣਾ ਹੈ, ਬਾਕੀ ਕੁਲਚੇ ਸਾਡਾ ਸਾਈਜ਼ ਇੱਕੋ ਹੀ ਹੈ। ਜਿਹੜਾ 25 ਵਾਲਾ ਉਹਦਾ ਵੀ ਉਹੀ ਹੈ, 35 ਵਾਲਾ ਤੇ 40 ਵਾਲਾ, 50 ਵਾਲਾ ਇੱਕੋ ਹੀ ਸਾਈਜ਼ ਹੈ।
ਇਹ ਤੁਸੀਂ ਅਲੱਗ ਬਣਵਾਉਂਦੇ ਹੋ ਜੀ?
ਹਾਂਜੀ ਹਾਂ, ਆਪਣਾ ਸਪੈਸ਼ਲ ਬਣਦਾ ਜੀ।
ਠੀਕ।
ਸੋ ਦੇਖ ਸਕਦੇ ਹੋ ਤੁਸੀਂ ਵੀ ਕਾਫੀ ਹੁਣ ਨੌਜਵਾਨ ਵੀ ਆਉਣ ਲੱਗ ਗਏ ਨੇ। ਤੁਸੀਂ ਵੀ ਖਾਂਦੇ ਹੋ ਕੁਲਚੇ ਇੱਥੇ? ਕਿੰਨਾ ਕੁ ਚਿਰ ਹੋ ਗਿਆ?
ਸਾਨੂੰ ਸਾਲ ਹੋ ਚੱਲੇ।
ਕਿੰਨੇ ਕੁ ਚਿਰ ਤੋਂ ਖਾਂਦੇ ਹੋ ਇੱਥੇ?
ਸਾਲ ਹੋ ਚੱਲੇ ਜੀ ਉਰੇ ਤੋਂ ਖਾਂਦੇ ਹਾਂਜੀ।
ਹੈਂ ਜੀ, ਸਾਲ ਹੋ ਚੱਲਿਆ। ਕੀ ਕਰਦੇ ਹੋ, ਪੜ੍ਹਦੇ ਹੋ ਵੈਸੇ?
ਹਾਂਜੀ ਹਾਂ। ਹਾਂਜੀ, ਪੜ੍ਹਦੇ ਹਾਂ।
ਰੋਜ਼ ਹੀ ਖਾ ਕੇ ਜਾਂਦੇ ਹੋ ਫਿਰ?
ਹਾਂਜੀ ਹਾਂ।
ਕਿਵੇਂ ਲੱਗਦੇ ਨੇ?
ਵਧੀਆ ਲੱਗਦੇ ਨੇ ਜੀ।
ਨਹੀਂ, ਮੈਂ ਮੁੰਡੇ ਤਾਂ ਅੱਜ ਕੱਲ੍ਹ ਦੇ ਬਰਗਰ ਪੀਜ਼ੇ ਪਸੰਦ ਕਰਦੇ ਨੇ।
ਨਾ, ਉਹ ਨਹੀਂ, ਬਸ ਇਹੀ ਖਾਈਦੇ ਆ ਬਸ।
ਤੁਹਾਨੂੰ ਇਹ ਪਸੰਦ ਨੇ?
ਹਾਂਜੀ ਹਾਂ। ਹਾਂਜੀ ਹਾਂ।
ਠੀਕ, ਨਾਲੇ ਹੈਲਦੀ ਚੀਜ਼ ਆ ਇਹ, ਫਾਸਟ ਫੂਡ ਨਹੀਂ ਹੈਗਾ ਹਨਾ।
ਹਾਂਜੀ ਹਾਂ। ਹਾਂਜੀ।
ਸੋ ਦੇਖ ਸਕਦੇ ਹੋ ਵੀ ਕੁਲਚੇ ਦੇ ਲੱਗਣ ਲੱਗ ਗਏ, ਕਿਤੇ 4, ਕਿਤੇ 5, ਕਿਤੇ 6। ਤੁਸੀਂ ਕਿੰਨੇ ਚਿਰ ਤੋਂ ਖਾਂਦੇ ਹੋ ਜੀ ਕੁਲਚੇ?
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ। ਹਾਂ ਜੀ, ਜਦੋਂ ਉੱਧਰ ਦੁਕਾਨ ਸੀ।
ਅੱਛਾ, ਫਿਰ ਵੀ? ਅੱਛਾ, ਵੀ ਉਹ ਤੋਂ ਪਹਿਲਾਂ ਦੇ ਖਾ ਰਹੇ ਹੋ।
ਹਾਂ ਹਾਂ ਜੀ।
ਠੀਕ ਹੈ, ਠੀਕ। ਕਿਵੇਂ, ਵਧੀਆ ਲੱਗਦੇ ਨੇ?
ਐਨ ਓਕੇ ਜੀ ਕੰਮ।
ਹੋਰ ਵੀ ਕਿੱਥੇ ਕਿੱਥੇ ਤੱਕ ਖਿਲਾ ਚੁੱਕੇ ਹੋ ਕੁਲਚੇ?
ਬਹੁਤ ਦੂਰ ਦੂਰ ਤੋਂ ਬੰਦੇ ਆਉਂਦੇ ਨੇ ਜੀ।
ਅੱਛਾ, ਨਹੀਂ ਤੁਸੀਂ ਕਿੱਥੇ ਤੱਕ ਖਿਲਾ ਚੁੱਕੇ ਹੋ ਆਪਣੇ ਰਿਸ਼ਤੇਦਾਰਾਂ ਨੂੰ?
ਖਿਲਾ ਤਾਂ ਆਈ ਜਾਂਦੇ ਨੇ ਬੰਦੇ ਇੱਧਰ ਸਮਾਣੇ ਸਾਈਡ ਤੋਂ ਜੀ।
ਅੱਛਾ, ਸਾਰਿਆਂ ਨੂੰ ਖਿਲਾ ਦਿੰਦੇ ਹੋ ਜੀ।
ਹਾਂ ਜੀ, ਹਾਂ ਜੀ।
ਕਿਵੇਂ ਤਾਰੀਫ ਕਰਕੇ ਜਾਂਦੇ ਨੇ ਫਿਰ?
ਹਾਂ ਹਾਂ, ਪੂਰੀ।
ਠੀਕ। ਵੀ ਕੀ ਕਹਿਣਾ ਚਾਹੋਗੇ ਵੀ ਜਿਵੇਂ ਬਰਗਰ ਪੀਜ਼ਿਆਂ ਨਾਲੋਂ ਤਾਂ ਵਧੀਆ ਚੀਜ਼ ਆ ਹਨਾ?
ਹਾਂ, ਬਹੁਤ ਵਧੀਆ ਜੀ, ਸਫਾਈ ਵੀ ਪੂਰੀ ਹੈ ਜੀ।
ਠੀਕ।
ਹਾਂ ਜੀ।
ਇਹ ਕਦੋਂ ਸ਼ੁਰੂ ਕਦੋਂ ਕੀਤਾ ਸੀਗਾ ਜੀ ਤੁਸੀਂ ਇਹ
ਸ਼ੁਰੂ ਤੋਂ ਹੀ ਚਾਚਾ ਦੱਸਦੇ ਨੇ, ਕਹਿੰਦੇ 36 ਸਾਲ ਹੋ ਗਏ ਚਾਚਾ ਜੀ ਨੂੰ।
ਕੁਲਚੇ ਬਣਾਉਂਦਿਆਂ ਨੂੰ?
ਹਾਂਜੀ।
ਅੱਛਾ ਜੀ।
ਤੇ ਬਾਕੀ ਕਹਿੰਦੇ ਹੁਣ ਚਾਚਾ ਵਾ ਘਰੇ ਗਏ ਹੋਏ ਨੇ ਚਾਹ ਪੀਣ ਨੂੰ, ਉਹ ਵੀ ਆ।
ਅੱਛਾ, ਚਲੋ ਉਹਨਾਂ ਦਾ ਵੀ ਵਰਜਨ ਬਾਅਦ ਚ ਲੈ ਲਾਂਗੇ, ਪਹਿਲਾਂ ਭਤੀਜਿਆਂ ਨੂੰ ਪੁੱਛ ਲਈਏ।
ਹਾਂ, ਉਹ ਵੀ ਜ਼ਰੂਰ ਜ਼ਰੂਰ।
ਵੀ 36 ਸਾਲ ਤੋਂ ਬਣਾ ਰਹੇ ਨੇ ਜੀ ਇਸੇ ਡੇਰੇ ਇੱਥੇ ਹੀ ਡੇਰਾ ਬਸੀ 'ਚ?
ਹਾਂਜੀ ਹਾਂ। ਹਾਂਜੀ, ਨਾ ਬਸੀ ਪਠਾਣਾ।
ਬਸੀ ਪਠਾਣਾ, ਸੋਰੀ ਮੈਂ ਕਨਫਿਊਜ਼ ਹੋ ਜਾਂਦਾ ਨਾਮ 'ਚ।
ਹਾਂਜੀ।
ਬਸੀ ਪਠਾਣਾ ਜੀ ਹੈ ਜੀ।
ਹਾਂਜੀ ਵੀਰ ਜੀ, ਮਹਾਰਾਜ ਜੀ, ਕੜਾਈ ਕਿੱਥੇ ਤੁਸੀਂ?
ਇਹ ਦੇਖ ਸਕਦੇ ਹੋ ਇਸ ਸਮੇਂ ਪੂਰੀ ਰਸ਼ ਆ। ਚਲੋ ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ, ਵਿੱਚ ਦੀ ਵਿਚਾਰੇ ਸਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਨੇ।
ਹਾਂਜੀ ਸਰ। ਬਾ ਹੋ ਗਏ ਮਹਾਰਾਜ, ਕਿਹੜੇ ਖਾਵਾਂਗੇ?
ਯਾਰ ਬਣਾਏ ਤੁਮ ਪਤਾ ਨਾ ਕਹਾਂ ਕਾ।
ਮੈਂ ਕਹਿੰਦਾ ਬਣ ਗਈ। ਹਾਂ, ਤੁਹਾਡੀ ਹੈ ਜੀ।
ਦੇਖ ਸਕਦੇ ਹੋ ਗਾਹਕ ਵੀ ਕਾਹਲੇ ਨੇ ਵੀ ਸਾਨੂੰ, ਉਹ ਕਹਿੰਦੇ ਵੀ ਦੂਜੇ ਦਾ ਨੰਬਰ ਨਾ ਪਹਿਲਾਂ ਲੱਗ ਜਾਵੇ। ਇੰਨੀ ਮਾਰੋ ਮਾਰੀ ਆ ਕੁਲਚੇ ਦੀਆਂ ਜੀ।
ਨਾ ਹਲੇ ਤਾਂ ਪਹਿਲੀ ਹੈ, ਇੰਨਾ ਹੋਰ ਰਸ ਨਹੀਂ ਹੈ।
ਵੀ ਹੌਲੀ ਹੌਲੀ ਸ਼ੁਰੂ ਹੁੰਦਾ ਹੈ ਜੀ।
ਬਸ ਬਾਕੀ ਦੁਪਹਿਰ ਦਾ ਹੁਣ ਰਾਤ ਨੂੰ, ਬਸ ਰਾਤ ਨੂੰ ਤਾਂ ਹੀ ਵੈਸੇ 9 ਵਜੇ ਤੱਕ, 9 ਤਾਂ ਲਾਸਟ ਹੀ ਹੈ।
ਕਿੰਨੇ ਵਜੇ ਤੱਕ ਹੁੰਦੇ ਹੋ ਰਾਤ ਨੂੰ ਫਿਰ?
ਬਾਈ ਕਹਿੰਦੇ ਜਦ ਤੱਕ ਮਾਲ ਲੱਗ ਜਾਏ ਤਦ ਤੱਕ ਹੁੰਦੀ ਹੈ।
ਅੱਛਾ, ਮਾਲ ਲੱਗੇ ਤੱਕ, ਠੀਕ ਹੈ।
ਕਈ ਵਾਰ 8 ਵਜੇ ਵੀ ਲੈ ਚਲੇ ਜਾਂਦੇ ਹੈ। ਵੀ ਐਤਵਾਰ ਨੂੰ ਤਾਂ 7:30 ਵਜੇ ਤੱਕ ਹੀ ਹੁੰਦੇ।
ਠੀਕ, ਉਹ ਪੈਸੇ ਫੜੋ।
Okay sir, thank you.
ਇੱਥੇ ਮਤਲਬ 36 ਸਾਲ ਤੋਂ
ਨਾ, ਪਹਿਲਾਂ ਉਧਰ ਲਾਉਂਦੇ ਸੀ ਮੋੜ ਤੇ ਕਲੱਬ।
ਮਤਲਬ ਬਸੀ ਪਠਾਣਾ ਚ ਹੀ ਆ ਇੱਥੇ।
ਹਾਂਜੀ ਹਾਂ।
ਇਹ ਜਗ੍ਹਾ ਤੇ ਕਿੰਨੇ ਟਾਈਮ ਤੋਂ?
ਉਰੇ 3 ਸਾਲ ਹੋ ਜਾਊਂਗੇ 3 ਅਕਤੂਬਰ ਨੂੰ ਜੀ।
3 ਸਾਲ ਉਰੇ ਹੋ ਗਏ।
ਹਾਂਜੀ।
ਠੀਕ। ਤੁਸੀਂ ਫਿਰ ਕਿੰਨੀ ਸਟੱਡੀ ਕੀਤੀ ਆ,
ਆਪਾਂ ਕੋਲ
ਪੜ੍ਹਾਈ ਕਿੰਨੀ ਕੀਤੀ ਆ?
ਪੜ੍ਹਾਈ ਹੋਈ ਬਸ।
ਕਿ ਕੁਲਚੇ ਦਾ ਹੀ ਸੋਚਿਆ ਵਾ ਪਹਿਲਾਂ ਤੋਂ ਵੀ ਇੱਥੇ ਦੁਕਾਨ ਤੇ ਹੀ ਸੰਭਾਲਣਾ ਕੰਮ?
ਬਸ ਨਾ, ਮੈਂ ਤਾਂ ਪਿੰਡੇ ਸੀਗਾ ਜੀ। ਆਪਣੇ ਚਾਚਾ ਜੀ UP ਦੇ ਹੀ ਰਹਿਣ ਵਾਲੇ।
ਅੱਛਾ, ਪਿੰਡ ਕਿਹੜਾ ਵਾ? ਅੱਛਾ, UP ਤੋਂ, ਠੀਕ ਹੈ।
ਹਾਂਜੀ, ਮੁਰਾਦਾਬਾਦ।
ਮਤਲਬ ਫੈਮਿਲੀ ਉੱਥੇ ਹੀ ਆ ਕਿ ਹੁਣ ਤਾਂ ਇੱਧਰ ਹੀ ਨੇ ਸਾਰੇ?
ਇਹ ਚਾਚਾ ਦੀ ਫੈਮਿਲੀ ਤਾਂ ਹੋ ਰਹੀ ਹੈ ਸਾਡੇ, ਮੈਂ ਉਧਰ ਹੈ।
ਤੁਹਾਡੀ ਉੱਧਰ ਆਏ ਆ।
ਹਾਂਜੀ ਹਾਂ।
ਉਹ ਕਦੋਂ ਲਿਆਉਣੇ ਆ ਫਿਰ ਹੁਣ?
ਉਹੀ ਬਸ ਆਪਾਂ ਹੋਰ ਹੀ ਕਰਦੇ ਹਾਂ।
ਨਹੀਂ, ਹੁਣ ਤੁਸੀਂ ਚਾਚਾ ਜੀ ਦੇ ਨਾਲ ਹੀ ਹੋ ਕਿ ਕੰਮ ਸਿੱਖ ਰਹੇ ਹੋ ਜੇ?
ਨਾ, ਬਸ ਨਾਲੇ ਹੀ ਕੰਮ ਵੀ ਸਿੱਖਣੇ ਨਾਲੇ ਆ ਬਸ।
ਚਲੋ ਵਧੀਆ ਗੱਲ ਆ, ਬਹੁਤ ਵਧੀਆ। ਦੇਖ ਸਕਦੇ ਹੋ ਸਾਫ ਸੁਥਰਾ ਕੰਮ ਆ ਬਿਲਕੁਲ, ਸਫਾਈ ਦਾ ਬਹੁਤ ਧਿਆਨ ਵਧੀਆ ਰੱਖਿਆ ਜਾਂਦਾ ਹੈ ਨਾ। ਇਹ ਰਿਫਾਈਨਡ ਵਗੈਰਾ ਕੋਈ ਬ੍ਰਾਂਡਡ ਹੀ ਵਰਤਦੇ ਹੋ?
ਇਹ ਗਗਨ ਹੈ ਜੀ।
ਹੈ ਜੀ?
ਗਗਨ ਹੈ।
ਅੱਛਾ, ਗਗਨ ਦਾ ਉਹਦਾ ਟੌਪ ਕੁਆਲਿਟੀ ਉਹ ਵਰਤਦੇ ਹੋ?
ਹਾਂਜੀ ਹਾਂ। ਤੇ ਹੁਣ ਸਾਰੇ ਸਾਮਾਨ ਵਧੀਆ ਰੱਖੀਦਾ। ਧਨੀਆ ਹੁਣ ਚੱਲਦਾ ਹੈ 200 300 ਰੁਪਏ ਧਨੀਆ ਚੱਲਦਾ ਧਨੀਆ, ਪਰ ਆਪਾਂ ਪੱਕਾ ਰੱਖੀਦਾ।
ਮੈਂ ਉਹੀ ਦੇਖ ਰਿਹਾ ਵੀ ਧਨੀਆ ਅੱਜ ਕੱਲ੍ਹ ਪਾਉਂਦੇ ਨਹੀਂ ਲੋਕ, ਦੁਕਾਨਾਂ ਵਾਲਿਆਂ ਨੇ ਧਨੀਆ ਤਾਂ ਬੰਦ ਕਰਤਾ ਜਾਂ ਤਾਂ ਮਹਿੰਗਾ ਹੋਇਆ।
ਧਨੀਆ, ਪਿਆਜ਼। ਧਨੀਆ ਸਪੈਸ਼ਲ ਲੈ ਕੇ ਆਉਂਦੇ ਸਰਹੰਦ ਤੋਂ ਸਵੇਰੋਂ ਜਾ ਕੇ 5 ਵਜੇ ਧਨੀਆ ਹੁਣ।
ਹਾਂ, ਇਹ ਤਾਂ ਵਧੀਆ ਦੱਸਤਾ ਤੁਸੀਂ। ਕਿੰਨੇ ਵਜੇ ਤੋਂ ਤਿਆਰੀ ਸ਼ੁਰੂ ਕਰ ਦਿੰਦੇ ਹੋ ਰੋਜ਼?
ਸਵੇਰੇ 5 ਵਜੇ ਤੋਂ ਚਾਲੂ ਕਰ ਦਿੰਦੇ ਜੀ।
5 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਜੀ?
ਦੇ ਉਰੇ 11 ਵਜੇ ਉਰੇ ਆ ਕੇ ਚਾਲੂ।
ਇੱਥੇ ਕਿੰਨੇ ਵਜੇ ਆ ਜਾਂਦੇ ਹੋ?
ਉਰੇ 11 ਵਜੇ, 11 ਤੇ 8 ਵਜੇ ਤੱਕ ਹੁੰਦੀ ਹੈ। ਆਪਣੇ ਦੋਸਤ ਹੀ ਨੇ।
ਸੋ ਦੇਖ ਸਕਦੇ ਹੋ ਤੁਸੀਂ ਵੀ ਪੂਰੀ ਮਿਹਨਤ ਨਾਲ ਤੇ ਸਾਫ ਸੰਭਾਲ ਨਾਲ ਲੱਗੇ ਹੋਏ ਨੇ। ਇਹ ਮਤਲਬ ਉਹਨਾਂ ਦੇ ਭਤੀਜੇ ਨੇ ਅੱਗੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀ, ਇਹ ਵੀ ਪੂਰਾ ਮਿਹਨਤ ਦੇ ਨਾਲ ਉਹਨਾਂ ਦਾ ਹੱਥ ਵਟਾ ਰਹੇ ਨੇ। ਬਾਕੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੁਹਾਨੂੰ। ਤੇ ਦੇਖ ਸਕਦੇ ਹੋ ਵੀ ਹਾਲੇ ਸਮਾਂ 5 ਵਜੇ ਹੋਇਆ ਸਮਾਂ, ਵੀ ਹਜੇ ਸ਼ੁਰੂਆਤ ਆ। ਇਹ ਜਿਵੇਂ ਜਿਵੇਂ ਹੁਣ ਹਨੇਰਾ ਹੋਈ ਜਾਣਾ, ਇੱਥੇ ਵੀ ਖੜ੍ਹਨ ਨੂੰ ਵੀ ਤੁਹਾਡੀ ਵਾਰੀ ਵੀ ਬਹੁਤ ਮੁਸ਼ਕਲ ਆ ਵੀ ਵਾਰੀ ਆਵੇ ਤੁਹਾਡੀ, ਇੰਨਾ ਜ਼ਿਆਦਾ ਰਸ਼ ਹੁੰਦਾ। ਕਿਉਂਕਿ ਜਿਹੜੇ ਸਟਾਰ ਨੇ, ਜਿਵੇਂ ਤੁਹਾਨੂੰ ਦੱਸਿਆ ਵੀ ਐਮੀ ਵਿਰਕ ਨੇ ਵੀ ਸਟੋਰੀ ਪਾਈ ਸੀ, ਉਹਦੇ ਕਰਕੇ ਕਾਫੀ ਜ਼ਿਆਦਾ ਲੋਕ ਪਤਾ ਲੱਗਿਆ ਦੂਰ ਦੁਰਾਡੇ ਵਾਲਿਆਂ ਨੂੰ ਵੀ, ਨੇੜੇ ਵਾਲਿਆਂ ਨੂੰ ਤਾਂ ਪਹਿਲਾਂ ਹੀ ਪਤਾ ਸੀ, ਦੂਰ ਵਾਲਿਆਂ ਨੂੰ ਵੀ ਪਤਾ ਲੱਗਿਆ, ਫਿਰ ਉਹ ਵੀ ਆਉਣ ਲੱਗੇ। ਦੇਖ ਸਕਦੇ ਹੋ ਤੁਸੀਂ 36 ਸਾਲ ਪਹਿਲਾਂ ਇੱਕ ਪ੍ਰਵਾਸੀ ਵੱਲੋਂ ਇੱਕ ਛੋਟੀ ਜਿਹੀ ਰੇਹੜੀ ਤੋਂ ਸ਼ੁਰੂ ਕੀਤਾ ਗਿਆ ਇਹ ਕੰਮ, ਅੱਜ ਇੱਕ ਵੱਡਾ ਸ਼ੋਅਰੂਮ ਖੁੱਲ੍ਹ ਚੁੱਕਿਆ ਹੈ ਕਿ ਵਧੀਆ ਰੇਹੜੀ ਹੈ। ਅਤੇ ਦੇਖ ਸਕਦੇ ਹੋ ਵੀ ਲੋਕਾਂ ਦਾ ਇਕੱਠ, punjabi ਦੂਰ ਦੂਰ ਤੋਂ, ਜਿਵੇਂ ਨੌਜਵਾਨ ਨੇ ਦੱਸਿਆ ਕਿ ਸਮਾਣੇ ਤੱਕ ਤੋਂ ਇਹ ਕੁਲਚੇ ਖਾਣ ਦੇ ਲਈ ਆਉਂਦੇ ਨੇ। ਹੁਣ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬਾਈਕਸ 'ਤੇ ਜਾ ਰਹੇ ਨੇ, ਸਪੈਸ਼ਲ ਕੁਲਚੇ ਖਾਣ ਦੇ ਲਈ ਉਹ ਗਾਹਕ ਆਉਂਦੇ ਨੇ। ਅਤੇ ਕਿਵੇਂ ਲੱਗਿਆ ਤੁਹਾਨੂੰ ਇਹ ਇਹਨਾਂ ਦਾ ਸੈਟਅਪ ਅਤੇ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਅੱਜ ਕੱਲ੍ਹ punjabi ਮਿਹਨਤ ਨਹੀਂ ਕਰਦੇ, ਵਿਦੇਸ਼ਾਂ ਨੂੰ ਭੱਜ ਰਹੇ ਨੇ, ਕਿ ਉਰੇ ਹੀ ਤੁਸੀਂ ਲੱਖਾਂ ਦੇ ਵਿੱਚ ਕਮਾਈ ਕਰ ਸਕਦੇ ਹੋ ਜੇਕਰ ਤੁਹਾਡੇ ਅੰਦਰ ਜਜ਼ਬਾ ਗਾ, ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਮਿਹਨਤ ਕਰਨਾ ਚਾਹੁੰਦੇ ਹੋ। ਸੋ ਇੱਕ ਵਧੀਆ ਐਗਜਾਮਪਲ ਆ ਤੁਹਾਡੇ ਸਾਹਮਣੇ। ਹੁਣ ਸਾਡੇ ਨਾਲ ਪੱਪੂ ਕੁਲਚਾ ਕਿੰਗ ਦੇ ਓਨਰ ਨੇ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਪੱਪੂ ਜੀ ਮੌਜੂਦ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ। ਹਾਂਜੀ।
ਸ਼ੁਰੂਆਤ ਕਿਵੇਂ ਹੋਈ ਪਹਿਲਾਂ ਤਾਂ ਉਹ ਗੱਲ ਕਰਾਂਗੇ ਵੀ ਕੁਲਚਾ, ਪੱਪੂ ਕੁਲਚਾ ਕਿੰਗ ਅੱਜ ਤਾਂ ਚਲੋ ਬਹੁਤ ਹਰ ਕੋਈ ਬੱਚਾ ਬੱਚਾ ਜਾਣਦਾ ਹੈ ਨਾ, ਤੁਹਾਡੇ ਏਰੀਏ ਦਾ ਵੀ, ਦੂਰ ਦੇ ਵੀ ਨੇ, ਕਲਾਕਾਰ ਵੀ ਵੱਡੇ ਵੱਡੇ ਤੁਹਾਡੇ ਕੋਲ ਆਉਂਦੇ ਨੇ, ਪਰ ਇਹ ਸ਼ੁਰੂਆਤ ਕਿਵੇਂ ਕੀਤੀ ਸੀ?
ਸ਼ੁਰੂਆਤ ਅਸੀਂ ਕਿਸੇ ਬੰਦੇ ਆਪਣੇ ਰਿਸ਼ਤੇਦਾਰਾਂ 'ਚ ਆਏ ਸੀ, ਉਹਨਾਂ ਕੋਲ ਨੌਕਰੀ ਨਾਕਰੀ ਕਰਦੇ ਰਹੇ।
ਠੀਕ ਹੈ।
ਉਸ ਤੋਂ ਬਾਅਦ ਫਿਰ 88 ਦੇ ਦੌਰ 'ਚ ਜਦ ਸਰਹਿੰਦ ਰੇਲਵੇ ਰੋਡ 'ਤੇ ਨਾ CRPF ਵਾਲੇ 6 ਵਜੇ ਨਾ ਦੁਕਾਨਾਂ ਬੰਦ ਕਰਾ ਦਿੰਦੇ ਤੇ।
ਅੱਛਾ।
ਹਾਂ, ਫਿਰ ਉਹਨਾਂ 88 'ਚ, ਫਿਰ 99 'ਚ ਬਸੀ ਆ ਗਏ ਸੀ।
88, ਸੰਨ 88।
ਸਾਡੇ ਇੱਕ ਪਟਵਾਰੀ ਸਾਹਮਣੇ, ਰਾਜਾ ਪਟਵਾਰੀ।
ਅੱਛਾ, ਪਹਿਲਾਂ ਸਰਹੰਦ ਸੀਗੇ ਤੁਸੀਂ?
ਹਾਂ, ਰੇਲਵੇ ਰੋਡ ਢੀਂਗੜੇ ਵਾਲੀ ਗਲੀ 'ਚ ਰਹਿੰਦਾ ਸੀ।
ਠੀਕ ਹੈ। ਠੀਕ ਹੈ।
ਤੇ ਇੱਕ ਪਟਵਾਰੀ ਸਾਹਿਬ ਆਪਣੇ ਹੈ ਮਿੱਤਰ, ਬਹੁਤ ਪ੍ਰੇਮੀ ਅਜ਼ੀਜ਼ ਹੈ ਆਪਣੇ, ਉਹਨਾਂ ਨੇ ਫਿਰ ਇੱਥੇ ਕਿ ਭਾਈ ਤੂੰ ਬੱਸੀ ਚੱਲ।
ਬਸੀ ਉਹਨਾਂ ਦੀ ਡਿਊਟੀ ਹੁੰਦੀ ਸੀ।
ਠੀਕ ਹੈ, ਪਟਵਾਰੀ ਸਾਹਿਬ ਦੀ।
ਪਟਵਾਰੀ, ਰਾਜਾ ਪਟਵਾਰੀ, ਤੇ ਉਹਨਾਂ ਨੇ ਉਰੇ ਸ਼ਿਫਟ ਕਰਾਇਆ, ਹੈਲਪ ਵੀ ਬਹੁਤ ਕੀਤੀ ਤੇ ਅੱਜ ਉਹਨਾਂ ਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ। ਮਹਾਰਾਜ ਦੀ ਕਿਰਪਾ, ਮਹਾਦੇਵ ਦੀ ਕਿਰਪਾ ਬੜੀ ਹੈ ਵੈਸੇ ਤੇ।
ਕੀ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਸੋਚਿਆ ਸੀ ਕਿ ਇੰਨਾ ਵੱਡਾ ਨਾਮ ਬਣ ਜੂ ਕਿਸੇ ਦਿਨ?
ਨਹੀਂ, ਦੇਖੋ ਤਾਂ ਮਾਲਕ ਦੇ ਹੱਥ 'ਚ, ਆਪਾਂ ਤੇ ਆਪਣੇ ਤਾਂ ਵੱਸ 'ਚ ਕੋਈ ਹੈ ਨਹੀਂ, ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਮਿਹਨਤ ਕਰਨ ਵਾਲੇ ਵੀ ਜ਼ੀਰੋ ਉੱਪਰ ਰਹਿ ਜਾਂਦੇ ਆ ਔਰ ਜਿਹੜੇ ਜ਼ੀਰੋ ਵਾਲੇ ਆ ਉਹ ਹੀਰੋ ਬਣ ਜਾਂਦੇ ਆ। ਬੰਦਾ ਹਮੇਸ਼ਾ ਪਿਛਲਾ ਸਮਾਂ ਨਾ ਭੁੱਲੇ ਤੇ ਜੇ ਕਿਵੇਂ ਕਹਿੰਦੇ ਹੁੰਦੇ ਆ ਇੰਗਲਿਸ਼ ਨਹੀਂ ਛੱਡਣੇ ਚਾਹੀਦੇ, ਜਿਵੇਂ ਕਹਿੰਦੇ ਨੇ ਡਾਊਨ ਟੂ ਅਰਥ, ਬੰਦਾ ਉਹੀ ਰਹਿਣਾ ਚਾਹੀਦਾ ਹੈ।
ਨਹੀਂ ਛੱਡਣੇ ਚਾਹੀਦੇ। ਉਹ ਰਹਿਣਾ ਚਾਹੀਦਾ। ਕਾਮਯਾਬੀ ਬੰਦਾ ਉਹੀ ਹੈ।
ਕੋਈ ਆ, ਸਹੀ ਗੱਲ।
ਤੇ ਹੁਣ ਤੁਸੀਂ ਮਤਲਬ ਰਿਟਾਇਰਮੈਂਟ ਲੈ ਲਈ ਜਾਂ
ਨਹੀਂ, ਮੈਂ ਹੁਣੇ ਪਹਿਲਾਂ ਕੰਮ ਕਰਕੇ ਗਿਆ ਰੇਹੜੀ ਤੇ, ਤੇ ਮੈਨੂੰ ਨਾ ਹੁਣ ਬਾਹਰਲੇ ਕੰਮ ਬਤੇਰੇ ਹੋ ਜਾਂਦੇ ਆ ਤੇ ਨਿਆਣੇ ਹੁਣ ਬੱਚੇ ਆ, ਇਹ ਕਹਿੰਦੇ ਆ ਅਸੀਂ ਉਹ ਕਰੀ ਜਾਂਦੇ ਆ, ਤੁਸੀਂ ਹੁਣ
ਚਲੋ ਤੁਸੀਂ ਮਾੜਾ ਮੋਟਾ ਆਰਾਮ ਵੀ ਕਰੀ ਜਾਓ।
ਨਹੀਂ, ਮੈਂ ਹੁਣ ਤੁਸੀਂ ਤੁਹਾਡਾ ਫੋਨ ਆਇਆ, ਮੈਂ ਹੁਣ ਧਨੀਆ ਕੱਟਣਾ, ਕੰਮ ਮਤਲਬ ਆਪਣੇ ਹੱਥ ਹੀ ਖੁਦ ਕਰੀ।
ਮਿਹਨਤ ਵਾਲਾ ਬੰਦਾ ਕਿੱਥੇ ਬਹਿ ਸਕਦਾ?
ਟਾਈਮ ਵੀ ਨਹੀਂ ਪਾਸ ਹੁੰਦਾ ਆਪਣਾ, ਨਹੀਂ ਪਾਸ ਹੁੰਦਾ।
ਹੁਣ ਇੰਨੀ ਦੂਰੋਂ ਦੂਰੋਂ ਵੀ ਲੋਕ ਆਉਂਦੇ ਨੇ ਹਨਾ, ਭੀੜ ਵੀ ਪੂਰੀ ਲੱਗਦੀ ਆ। ਅਸੀਂ ਕੱਲ ਦੇਖਿਆ ਵੀ ਮੁੰਡਿਆਂ ਕੋਲ ਗਰਦਨ ਚੱਕਣ ਦਾ ਵੀ ਟਾਈਮ ਨਹੀਂ ਸੀਗਾ, ਇੱਕਣੇ ਬੋਲ ਬੋਲ ਕੇ ਦੇ ਰਹੇ ਸੀਗੇ।
Time ਨਹੀਂ ਸੀ।
ਕਿੰਨੀ ਖੁਸ਼ੀ ਹੁੰਦੀ ਹੈ। ਕੰਮ ਤਾਂ ਚਲੋ ਹੈ ਹੀ, ਕਾਮਯਾਬੀ ਉਹ ਤਾਂ ਚਲੋ ਇੱਕ ਵੱਖਰੀ ਗੱਲ ਹੈ, ਪੈਸਾ ਹੁੰਦਾ ਵੱਖਰੀ ਗੱਲ ਹੈ, ਪਰ ਇੱਕ ਲੋਕ ਪਸੰਦ ਕਰਦੇ ਨੇ, ਤਾਰੀਫ ਕਰਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਲਿਆ ਕੇ ਖਿਲਾਉਂਦੇ ਨੇ, ਉਹਦੀ ਖੁਸ਼ੀ ਕਿੰਨੀ ਕੁ ਹੈ?
ਸਾਡੇ ਕੋਲ ਸ਼ਬਦ ਨਹੀਂ, ਸਾਡੇ ਕੋਲ ਸ਼ਬਦ ਹੀ ਨਹੀਂ, ਕਿਉਂਕਿ ਸਾਨੂੰ ਬਹੁਤ ਪਿਆਰ ਮਿਲਿਆ। ਔਰ ਉਰੇ ਨਾ ਇੱਕ ਅੱਜ ਜਿਹੜੀ ਧਰਤੀ ਤੇ ਅਸੀਂ ਬੈਠੇ ਹਾਂ, ਇਹ ਵਰਲਡ 'ਚ ਇਹਦੇ ਵਰਗੀ ਧਰਤੀ ਨਹੀਂ ਹੈ। ਫਤਿਹਗੜ੍ਹ ਸਾਹਿਬ ਦੇਖੋ, 7.75 ਕੁਇੰਟਲ ਸੋਨਾ ਦਾਨ ਜਿਹੜਾ ਬੰਦੇ ਨੇ ਦਾਨ ਕਰਕੇ ਮਤਲਬ ਉਹ ਕਰਿਆ, ਉਹ ਇਹੋ ਜਿਹੀ ਧਰਤੀ ਵਰਲਡ 'ਚ ਨਹੀਂ ਹੈ, ਮੈਂ ਕਹਿ ਨਹੀਂ ਸਕਦਾ। ਬਹੁਤ ਮਹਿੰਗੀ ਧਰਤੀ ਆ ਇਹ ਵਰਲਡ ਦੀ, ਵਰਲਡ ਦੀ, ਵਰਲਡ ਦੀ ਆਏ।
ਦੁਨੀਆ ਦੀ ਸਭ ਤੋਂ ਮਹਿੰਗੀ ਦੇਖਦੇ ਹੀ ਆ ਸ਼ਹੀਦੀ ਦਿਹਾੜੇ ਜਦੋਂ ਚੱਲਦੇ ਨੇ ਵੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ।
ਅਸੀਂ ਤੇ ਇੱਥੇ ਹੁਣ ਸਾਡਾ ਪਰਿਵਾਰ, ਮੇਰੇ ਤਿੰਨ ਬੇਟੇ ਆ, ਉਰੇ ਹੀ ਪੈਦਾ ਹੋਏ ਆ, ਉਰੇ ਹੀ ਰਹਿੰਦੇ ਆ। ਸਾਡਾ ਹੋਰ ਕਿਤੇ ਜੀਅ ਵੀ ਨਹੀਂ ਲੱਗਦਾ ਸੀ ਇੱਥੇ।
ਵੈਸੇ ਬੇਸਿਕਲੀ ਕਿੱਥੇ ਦੇ ਹੋ ਤੁਸੀਂ?
ਅਸੀਂ UP ਤੋਂ ਆ।
ਠੀਕ ਹੈ। ਤੇ ਇਹ ਕਿਹੜੇ ਸਾਲ 'ਚ, 88 'ਚ ਇੱਥੇ ਆਏ?
ਹਾਂ, 88 ਚ ਆਇਆ ਸੀ ਮੈਂ।
ਹੁਣ ਮਤਲਬ ਉੱਧਰ ਹੈਗਾ ਪਿੱਛੇ ਕੋਈ ਹੁਣ ਇੱਧਰ ਹੀ ਆ ਹੁਣ ਤਾਂ?
ਉੱਥੇ ਮਾੜਾ ਮੋਟਾ ਮੇਰੇ ਹੈ ਪਰਿਵਾਰ ਸਾਰਾ ਹੀ ਹੈ।
ਯਾਦਗਿਰੀ ਰੱਖੀ।
ਯਾਦਗਿਰੀ ਹੈ, ਜ਼ਮੀਨ ਵੀ ਹੈਗੀ ਥੋੜੀ ਬਹੁਤੀ ਸਾਡੇ ਕੋਲ ਤੇ ਘਰ ਵੀ ਹੈ।
ਇੱਥੇ ਕਿਵੇਂ ਹੁਣ ਜਗ੍ਹਾ ਜੁਗਾ ਆਪਣੀ ਲਈ ਫਿਰ ਆ ਕੇ?
ਸਭ ਕੁਝ ਹੈ ਮਾਲਕ ਸਾਡਾ ਨਾਂ ਇਹ ਬਹੁਤ ਬੜੀ ਚੀਜ਼ ਹੈ, ਨਾਂ ਹੀ ਸਾਡਾ ਬਹੁਤ ਬੜੀ ਚੀਜ਼ ਹੈ, ਨਾਂ ਚੱਲ ਹਾਂ, ਬਹੁਤ ਬੜੀ ਚੀਜ਼ ਹੈ।
ਕੁਲਚਾ ਕਿੰਗ ਐਵੇਂ ਥੋੜੀ ਕਿਹਾ ਜਾਂਦਾ।
ਤੇ ਬਾਕੀ ਇੰਨਾ ਪਿਆਰ ਮਿਲਿਆ ਹੈ ਸਾਰੇ ਭਾਈ ਜਿਹੜੇ ਮਿੱਤਰ ਪ੍ਰੇਮੀ ਹੈ, ਬਜ਼ੁਰਗ ਆ, ਦੇਖੋ ਸਾਡੇ ਇੰਨਾ ਪਿਆਰ ਇਹਨਾਂ ਦਾ।
ਮੈਂ ਦੇਖ ਰਿਹਾ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਗਾਹਕ ਆ ਤੁਹਾਡਾ।
ਹਾਂ, ਕਿਸੇ ਬਹੁਤ ਬੰਦੇ ਕਹਿੰਦੇ ਕਿ ਇੰਨੀ ਭੀੜ 'ਚ ਤੁਹਾਨੂੰ ਗੁੱਸਾ ਨਹੀਂ ਆਉਂਦਾ? ਮੈਂ ਕਿਹਾ ਦੱਸ, ਰੱਬ ਨਾਲ ਗੁੱਸਾ ਕਰਾਂਗੇ ਫਿਰ ਕਿੱਥੇ ਜਾਏਂਗੇ ਅਸੀਂ? ਗਾਹਕ ਸਾਡੇ ਰੱਬ ਹੈ।
ਇਹ ਵੀ ਵੱਡੀ ਗੱਲ ਹੈ ਜੀ, ਇਹ ਵੀ ਸੋਚ ਆ।
ਕਈ ਦੇਖਿਆ ਸੀ ਦੁਕਾਨਦਾਰ, ਇਹ ਵੀ ਦੇਖਦੇ ਆ ਆਪਾਂ, ਵੀਡੀਓ ਵੀ ਦੇਖਦੇ ਆ, ਵੈਸੇ ਵੀ ਦੇਖਦੇ, ਕਈ ਕਲਪਦੇ ਨੇ ਗਾਹਕ ਨੂੰ ਦੇਖ ਕੇ ਕਲਪ ਜਾਂਦੇ ਨੇ।
ਸਾਡਾ ਬੜੀ ਕਿਰਪਾ ਹੈ।
ਕਈ ਗਾਹਕ ਕੋ ਪੁੱਛੇ ਗਾਹਕ ਭੱਜ ਕੇ ਪੈਂਦੇ ਨੇ, ਪਰ ਦੇਖਿਆ ਤੁਹਾਡੇ ਮੁੰਡੇ ਜਿਵੇਂ ਮਰਜ਼ੀ ਬਾਰ-ਬਾਰ ਪੁੱਛੀ ਆ, ਮੁੰਡੇ ਵੀ ਠਰਮੇ ਵਾਲੇ ਨੇ ਗਾਹਕ।
ਨਾ ਨਾ, ਸਾਰੇ ਹੁਣ ਜਿੰਨਾ
ਬੱਚੇ ਵੀ ਤੁਹਾਡੇ ਗਾਹਾਂ ਨਾ ਠਰਮੇ ਵਾਲੇ ਨੇ ਗੱਲਬਾਤ ਪਿਆਰ ਨਾਲ।
ਜਿਹੜਾ ਬੰਦਾ ਇੰਨੇ ਚਿਰ ਤੋਂ ਰਹਿ ਰਿਹਾ ਹੋਵੇ ਨਾ, ਫਿਰ ਉਹ ਆਟੋਮੈਟਿਕਲੀ ਬੰਦੇ ਨੂੰ ਨੌਲੇਜ ਹੋ ਜਾਂਦੀ ਹੈ। ਨਮਰਤਾ ਬਹੁਤ ਬੜੀ ਚੀਜ਼ ਹੈ।
ਹਾਂ, ਦੁਕਾਨਦਾਰ ਤਾਂ ਵੈਸੇ ਹੀ ਨਮਰਤਾ ਚਾਹੀਦੀ ਆ ਨਾ ਦੁਕਾਨਦਾਰ।
ਹੁਣ ਸਾਡੇ ਦੁਕਾਨਦਾਰ ਨੂੰ ਤਾਂ ਗਾਂ ਦਾ ਰੂਪ ਦਿਆ ਗਿਆ, ਗਾਂ ਇਹ ਹੈ ਇੱਕ ਤਰ੍ਹਾਂ ਦੀ। ਬਾਕੀ ਆ।
ਤੇ ਅੱਜ ਦੇ ਸਮੇਂ ਦੇ ਵਿੱਚ ਦੇਖਦੇ ਆ ਬਰਗਰ, ਪੀਜ਼ੇ, ਨਿਊਡਲ, ਸਪਰਿੰਗ ਰੋਲ, ਮੋਮੋਜ਼, ਇਹਨਾਂ ਦਾ ਸਮਾਂ। ਕੁਲਚਾ ਤਾਂ ਜਾਣੀ ਕਿ ਹੁਣ ਜਿਵੇਂ ਸਾਡੇ ਟਾਈਮ ਦੀ ਗੱਲਾਂ ਨੇ, ਕੁਲਚਾ ਨਾ ਹੁੰਦਾ ਸੀ, ਪਰ ਤੁਸੀਂ ਫੇਰ ਉਹ ਦੌਰ ਜਾਰੀ ਰੱਖਿਆ।
ਹਾਂ,
ਕਦੇ ਇਹ ਨਹੀਂ ਦਿਮਾਗ 'ਚ ਆਉਂਦਾ ਵੀ ਯਾਰ ਬਰਗਰ ਬੁਰਗਰ ਪੀਜ਼ਾ ਸ਼ੁਰੂ ਕਰ ਲਈਏ, ਅੱਜ ਕੱਲ੍ਹ ਲੋਕ ਉਹ ਖਾਂਦੇ ਨੇ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਨਾ ਆਪਣੀ ਸਾਡਾ ਕੁਆਲਿਟੀ ਵੱਲੋਂ ਕੋਈ ਕੀ ਹਾਲ ਵਾਲਾ ਜੀ, ਸਾਡਾ ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਅਸੀਂ। ਸਾਡੀ ਕੁਆਲਿਟੀ ਓਕੇ ਆ, ਠੀਕ ਹੈ ਨਾ, ਸਭ ਕੁਝ ਓਕੇ ਆ।
ਹੂੰ। ਵੈਸੇ ਵੀ ਹੈਲਦੀ ਚੀਜ਼ ਆ, ਜਿਵੇਂ ਸਬਜ਼ੀਆਂ ਵਗੈਰਾ ਨੇ ਇਹਦੇ ਵਿੱਚ। ਤੇ ਕੁਲਚਾ ਸਪੈਸ਼ਲ ਤਿਆਰ ਕਰਵਾਉਂਦੇ ਹੋ ਵੀ ਜਿਹੜੀ ਡਬਲ ਰੋਟੀ ਆ, ਕਿਉਂਕਿ ਉਹ ਸਾਈਜ਼ ਵੀ ਦੇਖਿਆ ਨਾ ਵੀ ਉਹ ਆਮ ਦਿਖਦਾ ਨਹੀਂ ਹੈਗਾ ਕਿਤੇ, ਵੀ ਤਸੱਲੀ ਹੋ ਜਾਂਦੀ ਹੈ ਇੱਕ ਕੁਲਚੇ ਨਾਲ ਬੰਦੇ ਦੀ।
ਹਾਂ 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 ਹੂੰ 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 ਬਸ ਬਸ ਬਸ। ਨਹੀਂ, ਸਮਾਨ ਸਮੂਨ ਅਸੀਂ ਵਧੀਆ ਯੂਜ਼ ਕਰਦੇ, ਸਮਾਨ ਹਲਕਾ ਨਹੀਂ ਵਰਤਦੇ।
ਤੇ ਹੁਣ ਇਹ ਦੁਕਾਨ ਵਗੈਰਾ ਆਪਣੀ ਓ ਬਣਾਈ ਹੋਈ ਹੈ ਇੱਥੇ?
ਹਾਂ ਹਾਂ ਹਾਂ, ਦੁਕਾਨ ਕਾਲਜ ਤੋਂ ਲਈ ਹੋਈ ਅਸੀਂ ਦੁਕਾਨ ਇਹ।
ਅੱਛਾ ਅੱਛਾ, ਠੀਕ ਹੈ, ਕਾਲਜ ਵਾਲਿਆਂ ਦੀ।
ਹਾਂ ਹਾਂ,
ਹੁਣ ਅੱਗੇ ਫਿਊਚਰ ਪਲਾਨ ਕੀ ਨੇ ਹੁਣ ਅੱਗੇ ਤੋਂ?
ਬੱਚੇ ਪੜ੍ਹ ਰਹੇ ਆ ਤੇ ਕੰਮ ਵੀ ਕਰਦੇ ਆ ਅਸੀਂ ਵੀ।
ਬੱਚੇ ਇੰਟਰਸਟ ਦਿਖਾਉਂਦੇ ਨੇ ਹੁਣ ਕੰਮ 'ਚ ਅੱਗੇ?
ਹਾਂ ਹਾਂ, ਬੱਚੇ ਸਾਰਾ ਕੰਮ ਕਰਾਉਂਦੇ ਆ, ਸਾਰੇ ਬੱਚੇ, ਸਾਰਾ ਪਰਿਵਾਰ ਸਾਰੇ ਹੀ ਲੱਗਦਾ। ਆਲੂ ਛਿੱਲ, ਪਿਆਜ਼ ਛਿੱਲ।
ਕਿੰਨੇ ਵਜੇ ਸ਼ੁਰੂ ਹੋ ਜਾਂਦੇ ਹੋ ਸਵੇਰੇ ਤੋਂ?
ਲਗਭਗ 11:30 ਵਜੇ ਰੇਹੜੀ ਖੜਾ ਦਿੰਦੇ ਹਾਂ।
ਨਹੀਂ, ਰੇਹੜੀ ਉਹ ਤਾਂ ਆ ਜਾਂਦੀ ਹੈ, ਰੇਹੜੀ ਦੇ ਕਹਿੰਦੇ ਪਿੱਛੇ ਜਿਵੇਂ ਇੱਕ ਕਾਮਯਾਬ ਬੰਦਾ ਹੁੰਦਾ, ਉਹ ਕਾਮਯਾਬ ਬੰਦਾ ਤਾਂ ਸਾਰਿਆਂ ਨੂੰ ਦਿਖਦਾ ਵੀ ਭਾਈ ਗੱਡੀ 'ਚ ਮਹਿੰਗੀ 'ਚ ਜਾ ਰਿਹਾ ਹੈਗਾ, ਵਧੀਆ ਕੱਪੜੇ ਪਾਏ ਹੋਏ ਨੇ, ਪਰ ਉਹਦੇ ਪਿੱਛੇ ਇੱਕ ਨਾ ਸਟਰਗਲ ਸਟੋਰੀ ਵੀ ਹੁੰਦੀ ਹੈ। ਉਵੇਂ ਹੁਣ 11:30 ਵਜੇ ਤਾਂ ਤੁਸੀਂ ਉਰੇ ਤਾਂ ਦੁਕਾਨ ਤਾਂ ਲਾ ਲੈਂਦੇ ਹੋ, ਕੁਲਚੇ ਲੋਕ ਖਾਣ ਲੱਗ ਜਾਂਦੇ ਨੇ, ਪਰ ਉਹਦੇ ਪਿੱਛੇ ਉਹਦੀ ਤਿਆਰੀ ਦੇ ਵਿੱਚ, ਉਹਨੂੰ ਸ਼ੁਰੂ ਕਰਨ ਦੇ ਵਿੱਚ ਵੀ ਜਿਵੇਂ ਤਿਆਰੀ ਕਰ ਲਈ ਕਿੰਨੇ ਵਜੇ?
ਹਾਂ, ਸਵੇਰੇ ਅਸੀਂ 5 ਵਜੇ, 5 ਵਜੇ ਸਵੇਰੇ ਉੱਠ ਜਾਂਦੇ ਹਾਂ ਅਸੀਂ।
ਹਾਂ, ਮੈਂ ਉਹੀ ਪੁੱਛਣਾ ਚਾਹੁੰਦਾ ਵੀ
ਸਵੇਰੇ 5 ਵਜੇ ਉੱਠ ਕੇ ਕੋਈ ਮੰਡੀ ਜਾ ਰਿਹਾ, ਕੋਈ ਕਿੱਥੇ, ਕੋਈ ਕਿੱਥੇ ਮੰਡੀ।
ਵੀ ਸਾਰੇ ਕੰਮ ਵੰਡੇ ਹੋਏ ਨੇ।
ਹਾਂ, ਸੱਤ ਜਣੇ ਅਸੀਂ, 8 ਜਣੇ ਸਵੇਰੇ ਲੱਗਦੇ।
ਵੀ ਐਂ ਤਾਂ ਨਹੀਂ ਲੜਾਈ ਹੁੰਦੀ ਜਿਵੇਂ ਹੁਣ ਕਹਿੰਦੇ ਵੱਧ ਜਿੰਨੇ ਬੰਦੇ ਹੋਣ ਵੀ ਭਾਈ ਮੈਂ ਤਾਂ ਮੰਡੀ ਜਾਇਆ, ਤੂੰ ਆਹ ਕੰਮ ਕਰ ਲੈ ਯਾਰ, ਤੂੰ ਆਹ ਨਹੀਂ ਕੀਤਾ।
ਨਹੀਂ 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 ਨਹੀਂ, ਨਾ ਨਾ, ਨਹੀਂ, ਕੋਈ ਸਾਡੇ ਆ ਬੱਚੇ ਆ, ਇਹਨਾਂ 'ਚ ਕੋਈ ਐਸੀ ਅਕੜਾ ਵਾਲੀ ਗੱਲ ਨਹੀਂ, ਸਾਰੇ ਸਾਰੇ।
ਮਿਹਨਤੀ ਨੇ ਉਹ।
ਨਾਲੇ ਮੈਂ ਨਾ ਮਤਲਬ ਇਹਨਾਂ ਨਾਲ ਕੋਈ ਐਸਾ ਉਹ ਨਹੀਂ ਬਿਹੇਵ ਕਰਦਾ ਕਿ ਮਤਲਬ ਕਹਿਣ ਦਾ ਭਾ ਕਿ ਯਾਰ ਨੌਕਰ ਹੈ। ਮੈਂ ਕਹਿੰਦਾ ਮੈਂ ਆਪਣੇ ਥੱਲੇ ਆ, ਮਾਲਕ ਤੁਸੀਂ ਆ।
ਮਾਲਕ ਆ।
ਮੈਂ ਕਦੇ ਕਿਸੇ ਨੂੰ ਪੈਸਾ ਨਹੀਂ ਪੁੱਛਦਾ, ਨਾ ਮੇਰੇ ਬੰਦੇ ਕੋਈ ਹੇਰਾ ਫੇਰੀ ਕਰਦੇ। ਬਹੁਤ ਵਧੀਆ ਬੰਦੇ ਆ। ਮੇਰਾ ਕੋਈ ਬੰਦਾ, ਮੇਰਾ ਪੱਪੂ ਰਾਣਾ ਹੈ ਰਾਣਾ।
ਤੇ ਪੱਕਾ ਨਾਮ ਕੀ ਹੈ? ਪੱਪੂ ਹੈ ਤੁਹਾਡਾ? ਪੱਪੂ ਰਾਣਾ,
ਵੈਸੇ ਮੇਰਾ ਕਿੰਗ ਦੇ ਨਾਂ ਤੇ ਮਸ਼ਹੂਰ ਹੈ, ਪੱਪੂ ਕੁਲਚਾ ਕਿੰਗ।
ਪੱਪੂ ਕਿੰਗ ਕਿੰਗ ਕਹਿੰਦੇ ਹੋਣੇ ਜ਼ਿਆਦਾ ਤਾਂ।
ਪੱਪੂ ਕੁਲਚਾ ਕਿੰਗ, ਬਹੁਤ ਪੁਰਾਣੀ ਰੇੜੀ, 32 ਸਾਲ ਪੁਰਾਣੀ ਰੇੜੀ ਹੈ ਮੇਰੀ ਇਹ।
ਠੀਕ ਹੈ। ਹਾਂ, ਅੱਛਾ, ਇਹ ਉਹੀ ਰੱਖੀ ਵੀ ਹੈ ਜੀ।
ਹਾਂ, 32 ਸਾਲ।
ਤੇ ਬਾਪੂ ਜੀ, ਇੱਕ ਨਾ ਤੁਹਾਡੇ ਤੋਂ ਇਹ ਸਵਾਲ, ਹਾਲਾਂਕਿ ਤੁਹਾਡੇ ਫੂਡ ਤੋਂ ਅਲੱਗ ਆ ਇਹ ਸਵਾਲ, ਪਰ ਪੰਜਾਬ ਦੇ ਮੌਜੂਦਾ ਹਾਲਾਤਾਂ ਨਾਲ ਸੰਬੰਧਿਤ ਆ, ਪਰ ਇਹ ਸਵਾਲ ਦਾ ਜਵਾਬ ਮੇਰੇ ਹਿਸਾਬ ਨਾਲ ਤੁਹਾਡੇ ਤੋਂ ਵਧੀਆ ਕੋਈ ਦੇ ਨਹੀਂ ਸਕਦਾ, ਕਿਉਂਕਿ ਤੁਸੀਂ 1988 ਤੋਂ ਮਿਹਨਤ ਕੀਤੀ, ਇੱਕ ਛੋਟੀ ਜਿਹੀ ਰੇਹੜੀ ਤੋਂ ਸ਼ੁਰੂਆਤ ਕਰਕੇ ਅੱਜ ਇੰਨੀ ਵੱਡੀ ਸ਼ੋਰੂਮ ਖੋਲ੍ਹਿਆ ਨਾ, ਇੱਥੇ ਇੰਨਾ ਨਾਮ ਬਣਾਇਆ, ਵੀ ਇਹ ਤੁਸੀਂ ਬਹੁਤ ਵੱਡੀ ਉਦਾਹਰਨ ਹੋ ਲੋਕਾਂ ਲਈ ਵੀ ਮਿਹਨਤ ਕਰਕੇ ਬੰਦਾ ਕਿਤੇ ਤੋਂ ਕਿਤੇ ਪਹੁੰਚ ਸਕਦਾ।
ਹੂੰ ਹੂੰ
ਅੱਜ ਦੇ ਤੁਸੀਂ ਦੇਖਦੇ ਹੋ ਪੰਜਾਬ ਦੇ ਨੌਜਵਾਨ ਬਾਹਰ ਨੂੰ ਭੱਜ ਰਹੇ ਨੇ, ਕੋਈ ਲੱਖਾਂ ਫਸਾ ਲਏ, ਕਿਸੇ ਨੇ ਕਰੋੜਾਂ ਫਸਾ ਲਏ, ਹੈ ਨਾ, ਰੋਜ਼ ਇੰਨੇ ਇੰਨੇ ਧਰਨੇ ਲੱਗਦੇ ਨੇ, ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਵੀ ਉਹਨਾਂ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਨ ਬਾਰੇ, ਜਾਂ ਕੋਈ ਕੀ ਤੁਹਾਡੀ ਕੀ ਸੋਚ ਹੈ ਇਹਦੇ ਬਾਰੇ?
ਮੈਂ ਮੇਰੀ ਸੋਚ ਪਤਾ ਕੀ ਹੈ, ਵੈਸੇ ਉਹਨਾਂ ਦਾ ਹਰ ਇੱਕ ਬੰਦੇ ਦਾ ਨਾ ਆਪਣਾ ਆਪਣਾ ਸਿਸਟਮ ਹੈ ਕੰਮ ਕਰਨ ਦਾ। ਮੈਂ ਸ਼ਰਮ ਨਹੀਂ ਕਰਦਾ। ਹੁਣ ਵਿਚਾਰੇ ਉਹ ਵੀ ਇੱਥੇ ਲੋਕਲ ਨੇ, ਨਹੀਂ ਕੰਮ ਕਰ ਸਕਦੇ, ਉਹ ਸ਼ਰਮ ਦੇ ਮਾਰੇ ਹੀ ਬਾਹਰ ਚਲੇ ਜਾਂਦੇ ਆ, ਸ਼ਰਮ ਦੇ ਮਾਰੇ ਹੀ ਬਾਹਰ ਚਲੇ ਜਾਂਦੇ ਆ ਕਿ ਯਾਰ ਅਸੀਂ ਕੁਲਚੇ ਦੀ ਰੇਹੜੀ ਲਾਉਣੀ, ਅਸੀਂ ਸਰਦਾਰ ਆ, ਠੀਕ ਹੈ, ਬੜੇ ਸਾਫ ਸੁਥਰੇ ਕੱਪੜੇ ਪਾਏ, ਅਗਲਾ ਟੌਰ ਸ਼ੌਰ ਨਾਲ ਖੜਾ ਹੈ, ਤੇ ਉਹ ਕਿੱਥੇ ਕਰ ਲੂਗਾ ਜੀ?
ਹੂੰ ਹੂੰ। ਵੀ ਤੁਹਾਡੇ ਕਹਿਣ ਦਾ ਮਤਲਬ ਜੇ ਤੁਸੀਂ ਕਿਤੇ UP ਚਲਾਉਂਦੇ ਸ਼ਾਇਦ ਸ਼ਰਮ ਕਰ ਜਾਂਦੇ ਤੁਸੀਂ ਵੀ ਹਨਾ।
100% ਕਰ ਜਾਂਦੇ, 100% ਕਰ।
ਇਹ ਵੀ ਵਧੀਆ ਤੁਸੀਂ ਪੁਆਇੰਟ ਦੱਸਿਆ, ਕਿਉਂਕਿ ਇਹ ਕਿਸੇ ਨੇ ਅੱਜ ਤੋਂ ਪਹਿਲਾਂ ਇਹ ਪੁਆਇੰਟ ਤੇ ਨਹੀਂ ਗੱਲ ਕੀਤੀ ਹੈਗੀ।
ਮਤਲਬ ਨਹੀਂ, ਰੀਅਲ ਹੈ ਇਹ, ਕੌੜਾ ਸੱਚ ਹੈ।
ਹੂੰ।
ਦੇਖੋ, ਉਹ ਬੰਦੇ ਜਿਹੜੇ ਆ ਹੁਣ ਯਾਰ, ਕਿਸੇ ਦੀ 20 ਕਿੱਲੇ, 10 ਕਿੱਲੇ, 15 ਕਿੱਲੇ ਜ਼ਮੀਨ ਹੈ, ਅਗਲੇ ਕੋਲ ਕਰੋੜਾਂ ਦੀ ਪ੍ਰਾਪਰਟੀ ਹੈ। ਹੁਣ ਅਗਲਾ ਕਹਿੰਦਾ ਯਾਰ ਅਗਲਾ ਕੁਲਚੇ ਦੀ ਰੇਹੜੀ ਲਾਊਗਾ? ਤੁਹਾਡੀ ਕੀ ਸੋਚ ਹੈ? ਕੁਲਚੇ ਦੀ ਰੇਹੜੀ ਥੋੜ੍ਹੀ ਲਾਊਗਾ ਅਗਲਾ? ਨਾ ਨਾ, ਇਹ ਨਹੀਂ ਕੁਲਚੇ। ਅਗਲਾ ਯਾਰ ਕਹਿੰਦਾ ਮੈਂ ਉੱਥੇ ਜਾ ਕੇ ਹੁਣ ਨਾਲੇ ਉੱਥੇ ਪੈਸੇ ਦੀ ਵੈਲਿਊ ਵੀ ਹੈ, ਉਰੇ ਆ ਕੇ ਵੱਧ ਬਣ ਜਾਂਦੇ ਆ, ਨਾਲੇ ਕੋਈ ਪਤਾ ਨਹੀਂ ਕੀ ਕਰ ਰਹੇ ਆ, ਪਰ ਮਿਹਨਤ ਤਾਂ ਉਹ ਵੀ ਵਿਚਾਰੇ ਕਰਦੇ ਆ।
ਪਰ ਹੁਣ ਫਿਰ ਵੀ ਫਰਕ ਪੈਣ ਲੱਗ ਗਿਆ ਸੋਸ਼ਲ ਮੀਡੀਆ ਨਾਲ ਲਾ ਲਓ, ਦੇਖਦੇ ਹਾਂ ਆਪਾਂ ਵੀ ਕਾਰਟ ਲੋਕਾਂ ਨੇ ਮੋਹਾਲੀ 'ਚ ਬਹੁਤ ਲਾ ਲਏ ਨਾ, ਵਧੀਆ ਵਧੀਆ ਜਿਨ੍ਹਾਂ ਦੀ ਜ਼ਮੀਨਾਂ ਨੇ ਟਰੈਕਟਰਾਂ ਮਗਰ ਰੇਹੜੀਆਂ ਦੇ ਸਟਾਲ ਬਣਾ ਲਏ, ਤੁਸੀਂ ਦੇਖਦੇ ਹੋਵੋਗੇ ਵੀ ਪਹਿਲਾਂ ਨਾਲ ਤਾਂ ਫਰਕ ਪਿਆ ਨਾ ਜੀ।
ਹਾਂ ਹਾਂ ਹਾਂ, ਨਹੀਂ ਨਹੀਂ, ਹੁਣ ਹੈਗਾ ਫਰਕ ਹੈ।
ਫਰਕ ਆ ਪਹਿਲਾਂ।
ਹੁਣ ਬੰਦੇ ਪਤਾ ਕੀ ਚੱਕਰ ਹੈ, ਇੱਕ ਹੋਰ ਚੀਜ਼ ਹੈ, ਬੰਦੇ ਸਮਝਦਾਰ ਵੀ ਹੋ ਗਏ, ਕਹਿੰਦੇ ਯਾਰ ਕਿਆ ਜਾਣਾ ਬਾਹਰ, ਇੱਥੇ ਹੀ ਰਹੀ ਜਾਓ। ਕਈ ਥੋੜ੍ਹਾ ਜਿਹੀ ਦਿੱਕਤ ਇਹ ਹੈ ਕਿ ਬਸ
ਨਾਲੇ ਬਾਹਰ ਵੀ ਹੁਣ ਦੱਸਦੇ ਨੇ ਵੀ ਕੋਈ ਚੰਗੇ ਹਾਲਾਤ ਨਹੀਂ ਹੈਗੇ ਉੱਧਰ ਦੇ ਵੀ।
ਹਾਂ, ਉੱਥੇ ਵੀ ਹਾਲਾਤ ਅੱਛੇ ਨਹੀਂ ਹੈ। ਬਹੁਤ ਬੱਚੇ ਇਸ ਤਰ੍ਹਾਂ ਮੇਰੇ ਬੇਟੇ ਦੇ ਨਾਲ ਬੱਚੇ ਪੜ੍ਹੇ ਹੋਏ ਆ, ਉਹ ਵੀ ਕਹਿੰਦੇ ਅਸੀਂ ਮਤਲਬ ਅੰਕਲ ਜੀ ਕਰੀ ਜਾਈਦਾ ਬਸ ਟਾਈਮ ਪਾਸ ਹੀ ਹੈ, 3-3 ਸਾਲ ਬਾਅਦ ਹੈਂ। ਹੁਣ ਬੇਸ਼ੱਕ ਦੀ ਚਾਹੇ ਅਸੀਂ ਹੁਣ ਉਰੇ ਦੇ ਵਸਨੀਕ ਹੈ, ਉਰੇ ਰਹਿ ਰਹੇ ਹਾਂ।
ਨਹੀਂ, ਉਰੇ ਦੇ ਸਾਰੀ ਜ਼ਿੰਦਗੀ ਕੱਢਤੀ ਤੁਸੀਂ ਉਰੇ ਜੀ, ਹੁਣ ਤਾਂ ਇੰਨੇ ਤਾਂ ਮੈਂ ਕਹਿੰਦਾ ਕਈ ਬੰਦੇ ਰਹੇ ਵੀ ਨਹੀਂ ਹੋਣੇ, ਮੇਰੇ ਵਰਗੇ ਕਈ ਬੰਦੇ ਜਿਹੜੇ ਬਾਹਰ ਬੈਠੇ ਨੇ ਉਹ ਤਾਂ ਇੰਨੇ ਰਹੇ ਵੀ ਨਹੀਂ ਹੈਗੇ ਜਿੰਨਾ ਤੁਸੀਂ punjab ਨੂੰ ਆਪਣੀ ਜ਼ਿੰਦਗੀ ਦਾ ਸਮਾਂ ਦਿੱਤਾ।
ਮੇਰੀ ਗੱਲ ਸੁਣੋ, ਸਾਡੇ UP Uttarakhand 'ਚ ਵੀ ਨਾ ਬਹੁਤ punjabi, ਮਿੰਨੀ punjab ਹੈ, ਮਿੰਨੀ punjab ਹੈ।
ਹਾਂ, ਮਿੰਨੀ punjab, ਪੂਰਨਪੁਰ, ਪੀਲੀਭੀਤ ਪੂਰੇ ਉੱਤੇ ਪਛਾਣ ਹੀ ਨਹੀਂ ਆਉਂਦੀ।
ਫਿਰ ਉਧਰ ਤੁਸੀਂ ਗਾਹਾਂ ਲੰਘੇ, ਤੁਸੀਂ ਗਾਹਾਂ ਲੰਘੇ, ਕਾਸ਼ੀਪੁਰ, ਰਾਮਨਗਰ, ਕਿਛਾ, ਰੁਦਰਪੁਰ, ਬਿਲਾਸਪੁਰ, ਗਦਰਪੁਰ, ਬਾਜਪੁਰ, ਮਿੰਨੀ punjab ਹੈ।
ਹਾਂ। ਅੱਛਾ ਜੀ। ਹਾਂ, ਰੁਦਰਪੁਰ ਵੀ।
ਕੋਈ ਐਸੀ ਗੱਲ ਨਹੀਂ। ਮੁੱਦਾ ਗਿਆ ਹੈ ਉਹ ਉੱਥੇ ਉਹਨਾਂ ਨੇ ਮਿਹਨਤ ਕਰੀ ਹੋਈ ਆ, ਪਹਿਲਾਂ ਦੇ ਗਏ ਹੋਏ, ਮਿਹਨਤ ਕਰੀ ਹੋਈ।
ਉੱਥੇ ਮਿਹਨਤ। ਆਹੋ, ਤੁਹਾਡੀ ਉਹੀ ਗੱਲ ਆ ਗਈ ਵੀ ਆਪਣੇ ਇਲਾਕੇ ਦੇ ਵਿੱਚ ਅਗਲਾ ਥੋੜ੍ਹੀ ਸ਼ਰਮ ਕਰ ਜਾਂਦਾ।
ਹਾਂ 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 ਹਾਂ।
ਤੇ ਇੱਕ ਜਾਂਦੇ ਜਾਂਦੇ ਮੇਰਾ ਆਖਰੀ ਸਵਾਲ ਹੈ, ਇਸ ਸਮੇਂ ਮੁੱਦਾ ਵੀ ਚੱਲ ਰਿਹਾ, ਤੁਹਾਨੂੰ ਵੀ ਮੇਰੇ ਹਿਸਾਬ ਨਾਲ ਇਹ ਮੁਸ਼ਕਲ ਦੇ ਨਾਲ ਸਾਹਮਣਾ ਕਰਨਾ ਪੈਂਦਾ ਹੋਣਾ ਮੰਗਣੇ ਵਾਲਿਆਂ ਦੇ, ਭੀਖ ਮੰਗਣੇ ਵਾਲੇ।
ਦੇਖੋ ਜੀ, ਬਹੁਤ ਕਾਨੂੰਨ ਬਣਾਇਆ, ਇਹ ਬਹੁਤ ਵਧੀਆ ਕਾਨੂੰਨ ਬਣਾਇਆ ਔਰ ਇਹ ਬਿਲਕੁਲ ਹੋਣਾ ਹੀ ਨਹੀਂ ਚਾਹੀਦਾ।
ਸਰਕਾਰ ਨੇ ਕਾਨੂੰਨ ਵੀ ਬਣਾਇਆ ਤਾ ਹੋਣਾ ਨਾ। ਹੂੰ ਹੂੰ।
ਆਪਾਂ ਜੁਰਮ ਨੂੰ ਬੜਾਵਾ ਦੇ ਰਹੇ ਹਾਂ ਸਹੀ ਮਾਇਨੇ 'ਚ। ਮੇਰੀ ਗੱਲ ਨੂੰ ਤੁਸੀਂ,
ਕਈ ਕਹਿੰਦੇ ਨੇ ਲੋੜਵੰਦ ਨੇ ਜੀ, ਮੈਂ ਕਹਿੰਦਾ ਉਹਨਾਂ ਨੂੰ ਆਦਤ ਪੈ ਗਈ।
ਮੇਰੀ ਗੱਲ ਸੁਣੋ ਸਰ, ਦੇਖੋ ਉਹ ਬੰਦਾ ਤੁਸੀਂ ਦੇਖੋ ਕਿਸੇ ਹਸਪੀਟਲ 'ਚ ਜਾ ਕੇ ਕਿਸੇ ਮਾਤੜ ਦੀ ਮਦਦ ਕਰ ਦਿਓ, ਉਹ ਤੁਹਾਡੀ ਪੂਜਾ, ਅਸਲੀ ਪੂਜਾ ਉਹ ਹੈ।
ਹਾਂ, ਜਾਂ ਫਿਰ ਆਪਣੇ ਹੱਥੀਂ ਮਦਦ ਕਰੋ। ਕਈ ਵਾਰ ਇਹ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਜੀ ਵੀ ਆਪਣੇ ਹੱਥੀਂ ਮਦਦ ਕਰ ਲਓ।
ਹਾਂ, ਤੁਸੀਂ ਕਿਹੜਾ ਲਿਖਤੀ ਰੂਪ 'ਚ ਦੇਣਾ ਹੈ?
ਹਾਂ, ਡਾਕਟਰ ਨੂੰ ਆਪਣੇ ਹੱਥੀਂ ਦੇ ਆਓ,
ਤੁਸੀਂ ਇਹ ਕਹਿ ਦਿਓ ਕਿ ਯਾਰ ਤੁਸੀਂ ਹਾਂ ਕਿ ਲਓ ਸਰ, ਇਹ ਬੰਦੇ ਦਾ ਇਲਾਜ ਕਰ ਦਿਓ। ਇਹ ਅਸਲੀ ਪੂਜਾ ਤਾਂ ਆਏ ਅਸਲੀ ਪੂਜਾ।
ਕਿਸੇ ਬੱਚੇ ਦੀ ਫੀਸ ਭਰਨੀ ਆ ਉਹ ਭਰੇ ਆਓ।
ਹੁਣ ਜਿਹੜੇ ਮੈਂ ਕਹਿੰਦਾ ਉੱਥੇ ਚੱਪਲਾਂ ਤਾਰਤੀਆਂ, ਉਰੇ ਭੀਖ ਮੰਗ ਰਹੇ ਆ, ਬੜਾ ਲੋਕਾਂ ਨੂੰ ਅਸੀਂ ਸਮਝਾ ਸਮਝਾ ਥੱਕ ਗਏ, ਮੰਨਦੇ ਨਹੀਂ ਗੇ। ਹੁਣ ਅਸੀਂ ਵੀ ਕੀ ਕਰੀਏ, ਮਜਬੂਰ ਹੋ ਜਾਂਦੇ ਹਾਂ, ਅੜ ਜਾਂਦੇ ਹਾਂ ਚੱਕ।
ਉਹ ਵੀ ਠੀਕ ਆ, ਕਿੰਨਾ ਕੁ ਕਹੀ ਨਹੀਂ। ਇਹ ਤੁਹਾਡੀ, ਮੈਂ ਇਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ ਵੀ ਆਪਣੇ ਹੱਥੀਂ ਕਰੋ। ਤੁਹਾਨੂੰ ਮੈਂ ਗੱਲ ਦੱਸਦਾ, ਮੇਰੇ ਨਾਲ ਅਜੇ 3-4 ਦਿਨ ਪਹਿਲਾਂ ਇਹ ਗੱਲ ਹੋਈ ਆ। ਅਸੀਂ ਕਵਰੇਜ ਕਰਨ ਗਏ ਸੀ ਅਨੰਦਪੁਰ ਸਾਹਿਬ, ਜਿੱਥੇ ਆਪਣੇ ਲੰਗਰ ਹਾਲ ਵਾਲੀ ਸਾਈਡ ਤੋਂ ਅਸੀਂ ਵਾਪਸ ਆਉਣ ਲੱਗੇ ਕਿਲ੍ਹਾ ਆਨੰਦਗੜ੍ਹ ਵੱਲ ਨੂੰ। ਇੱਕ ਬੱਚਾ ਆਇਆ ਛੋਟਾ, ਹੱਥ 'ਚ ਕਿਤਾਬਾਂ ਸੀ, ਸ਼ਾਇਦ ਤੁਸੀਂ ਵੀ ਉਰੇ ਕਿਤੇ ਦੇਖੇ ਹੋਣ, ਇਹਦੇ ਬਹੁਤ ਚੱਲ।
ਹਾਂ ਹਾਂ, ਇੱਥੇ ਆ।
ਕਹਿੰਦਾ ਜੀ ਕਿਤਾਬ ਲੈ ਲਓ। ਮੈਂ ਯਾਰ ਵੀ ਮੈਂ ਕਿਤਾਬ ਤਾਂ ਕੀ ਕਰਨੀ ਆ, ਵੀ ਤੂੰ ਦੱਸ ਵੀ ਗੱਲ ਕੀ ਆ। ਕਹਿੰਦਾ ਜੀ ਮੈਂ ਫੀਸ ਭਰਨੀ ਆ ਸਕੂਲ ਦੀ।
ਹਾਂ
ਤੇ ਮੈਂ ਯਾਰ ਵੀ ਚੱਲ ਮੈਂ ਫੀਸ ਭਰ ਦਿੰਦਾ ਤੇਰੀ, ਵੀ ਕਿੰਨੀ ਫੀਸ ਆ? ਕਹਿੰਦਾ 1000 ਰੁਪਈਆ ਜੀ ਇੱਕ ਸਾਲ ਦੀ।
ਬਿਲਕੁਲ,
ਮੈਂ ਚੱਲ ਕੋਈ ਗੱਲ ਨਹੀਂ, ਮੈਂ ਤੇਰੀ 2 ਸਾਲ ਦੀ ਭਰ ਦਿੰਦਾ, ਵੀ ਚੱਲ ਤੈਨੂੰ ਔਖਾ ਨਾ ਹੋਵੇ।
ਦੋ, ਹਾਂ ਦੋ, ਹਾਂ
ਮੈਂ ਫਿਰ ਮੰਗਦਾ ਤਾਂ ਨਹੀਂ? ਕਹਿੰਦਾ ਨਹੀਂ ਜੀ ਮੰਗਦਾ ਨਹੀਂ ਹੈਗਾ। ਮੈਂ ਚੱਲ ਵੀ ਆ ਜਾ ਮੇਰੇ ਨਾਲ ਗੱਡੀ 'ਚ ਬੈਠ, ਵੀ ਘਰੇ ਤੇਰੇ ਹੁਣ ਵੱਡਿਆਂ ਨੂੰ ਫੜਾਵਾਂਗੇ 2000, ਬੱਚੇ ਨੂੰ ਥੋੜ੍ਹੀ ਦੇਵਾਂਗੇ।
ਹਾਂ, ਬਿਲਕੁਲ ਬਿਲਕੁਲ।
ਮੈਂ ਤੇਰੇ ਘਰੇ ਫੜਾ ਦਿੰਦੇ ਜਾ ਕੇ। ਕਹਿੰਦਾ ਨਹੀਂ ਜੀ ਘਰੇ ਨਹੀਂ ਜਾਣਾ। ਮੈਂ ਕੀ ਗੱਲ? ਕਹਿੰਦਾ ਦੂਰ ਆ ਘਰ। ਮੈਂ ਫਿਰ ਗੱਡੀ 'ਚ ਕਾਹਦਾ ਦੂਰ ਆ? ਤੇ ਕਹਿੰਦਾ ਨਹੀਂ ਜੀ ਗੱਡੀ 'ਚ ਨਹੀਂ ਜਾਣਾ। ਉਹ ਕੋਲ ਦੁਕਾਨ ਵਾਲਾ ਸੀ, ਮੈਂ ਉਹਨੂੰ ਕਿਹਾ ਮੈਂ ਯਾਰ ਵੀ 2 ਮਿੰਟ ਤੂੰ ਮੋਟਰਸਾਈਕਲ ਦੀ ਚਾਬੀ ਦੇ ਦੇ, ਕਈ ਵਾਰ ਗੱਡੀ 'ਚ ਜੱਕਦਾ ਹੁੰਦਾ ਬੱਚਾ।
ਹਾਂ ਲਿਆ, ਹਾਂ ਮੈਂ
ਤੇ ਮੈਂ ਕਿਹਾ ਜੱਕਦਾ ਹੁੰਦਾ ਬੱਚਾ, ਵੀ ਤੂੰ 2 ਮਿੰਟ ਮੋਟਰਸਾਈਕਲ ਦੀ ਚਾਬੀ ਦੇ ਦੇ। ਮੋਟਰਸਾਈਕਲ ਦੀ ਚਾਬੀ ਲਈ, ਕਹਿੰਦਾ ਨਾ ਜੀ ਮੋਟਰਸਾਈਕਲ 'ਤੇ ਵੀ ਨਹੀਂ ਜਾਣਾ। ਮੈਂ ਤੂੰ ਕਾਹਦੇ 'ਤੇ ਆਇਆ, ਤੂੰ ਐਂ ਦੱਸ। ਕਹਿੰਦਾ ਜੀ ਮੈਂ ਪੈਦਲ ਆਉਂਦਾ। ਮੈਂ ਚੱਲ ਕਿੰਨੀ ਕੁ ਦੂਰ ਆ? ਕਹਿੰਦਾ 5-7 ਕਿਲੋਮੀਟਰ। ਮੈਂ ਚੱਲ ਕੋਈ ਨਹੀਂ ਚੱਲਦੇ ਆ, ਪੈਦਲ ਹੀ ਚੱਲਦੇ ਆ ਤੇਰੇ ਕੋਲ।
ਹਾਂ ਬਿਲਕੁਲ ਬਿਲਕੁਲ।
ਨਹੀਂ ਕਹਿੰਦਾ ਜਾਣਾ ਹੀ ਨਹੀਂ।
ਹੂੰ
ਮੈਂ ਤਾਂ ਸਮਝ ਗਿਆ ਵੀ ਕੋਈ ਨਾ ਪੇਚ ਆ ਗੱਲ 'ਚ। ਮੈਂ ਉਹਨੂੰ ਐਂ ਕਹਤਾ, ਮੈਂ ਚੱਲ ਮੈਂ ਤੇਰੀ ਮੰਮੀ ਨੂੰ ਦੇ ਦਿੰਦਾ 2000 ਰੁਪਇਆ, ਵੀ ਘਰੇ ਤਾਂ ਲੈ ਕੇ ਚੱਲ।
ਹਾਂ
ਕਹਿੰਦਾ ਚਲੋ ਆ ਜਾਓ ਜੀ। ਕਹਿੰਦਾ ਫਿਰ ਉਹ ਮੈਂ ਕਹਿੰਦਾ ਉਰੇ ਤੋਂ ਆ ਕੱਟ ਤੱਕ ਨਹੀਂ ਗਏ ਹੋਵਾਂਗੇ ਇੰਨੇ। ਕਹਿੰਦਾ ਆਹ ਘਰ ਹੈ ਜੀ ਸਾਡਾ, ਨਾਲੇ ਬਿਲਕੁਲ ਘਰ ਉਹਦੇ।
ਓਕੇ।
ਘਰੇ ਗਿਆ, ਉਹਦੀ ਮੰਮੀ ਮੰਜੇ 'ਤੇ ਬੈਠੀ ਆ, ਮੈਂ ਕਹਿੰਦਾ ਜਿਵੇਂ ਹੁਣੇ ਪਾਰਲਰ 'ਚੋਂ ਆਈ ਹੁੰਦੀ ਹੈ, ਬਿਊਟੀ ਪਾਰਲਰ 'ਚੋਂ, ਐਂ ਤਿਆਰ ਤਿਉਰ ਹੋਈ ਆਪਣੀ ਆਰਾਮ ਨਾਲ ਬੈਠੀ, ਪੱਖਾ ਚਲਾਇਆ ਵਾ।
ਹਾਂ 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 ਬਿਲਕੁਲ।
ਤੇ ਉਹਨੂੰ ਪੁੱਛਿਆ ਮੈਂ ਜੀ ਆ ਵੀ ਬੱਚਾ ਕਿੱਥੇ ਪੜ੍ਹਦਾ? ਕਹਿੰਦੀ ਸਰਕਾਰੀ 'ਚ। ਉਹ ਕੁੜੀ ਨੇ ਜਦੀ ਕਹਿੰਦੇ ਨਹੀਂ ਨਹੀਂ, ਕਹਿੰਦੀ ਉਹ ਤਾਂ ਹਰਜਸ ਪ੍ਰਾਈਵੇਟ 'ਚ ਪੜ੍ਹਦਾ। ਉਹ ਕਹਿੰਦੀ ਹਾਂ ਹਾਂ ਪ੍ਰਾਈਵੇਟ 'ਚ ਪੜ੍ਹਦਾ। ਜਿਹਦੀ ਗੱਲ ਤੋਂ ਬਦਲ ਗਈ। ਹੁਣ ਵੀਡੀਓ 'ਚ ਤਾਂ ਰਿਕਾਰਡਿੰਗ ਹੋ ਗਈ ਜਿਹਦੀ ਵੀ ਕੀ ਬੋਲਿਆ ਬੰਦਾ।
ਹਾਂ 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 ਹਾਂ
ਤੇ ਮੈਂ ਫਿਰ ਦੂਏ ਲੋਟ ਹੋ ਗਿਆ, ਮਾਂ ਤੁਸੀਂ ਜ਼ਿਆਦਾ ਸੱਚ ਦੱਸ ਦਿਓ ਵੀ ਨਹੀਂ ਹੁਣ ਸਾਰੇ ਲਪੇਟੇ ਜਾਵਾਂਗੇ, ਤੁਹਾਨੂੰ ਪਤਾ ਨਵਾਂ ਕਾਨੂੰਨ ਆ ਗਿਆ ਹੁਣ ਭਿਖਾਰੀਆਂ ਦੇ।
ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਕਹਿੰਦੀ ਨਹੀਂ ਵੀ ਇਹ ਸਰਕਾਰੀ 'ਚ ਪੜ੍ਹਦਾ। ਮੈਂ ਫੀਸ ਕਿੰਨੀ ਆ? ਕਹਿੰਦੀ ਫੀਸ ਤਾਂ ਬਿਲਕੁਲ ਵੀ ਨਹੀਂ ਉੱਥੇ।
ਫਿਰ
ਦੇਖ ਲਓ ਵੀ ਇਹ ਹਾਲਾਤ ਨੇ ਵੀ ਜੇ ਮੈਂ ਉੱਥੇ ਦੇ ਦਿੰਦਾ ਵੀ ਫੀਸ ਭਰ ਲਾ, ਉਹ ਪਤਾ ਨਹੀਂ ਕਿਹੜੇ ਕੰਮ ਆਉਣੇ ਸੀ।
ਹਾਂ ਹਾਂ ਹਾਂ, ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹ ਮੁੱਦਾ ਬਹੁਤ ਵਧੀਆ ਮੁੱਦਾ ਹੈ ਔਰ ਅਸੀਂ ਇਸ ਮੁੱਦੇ ਨਾਲ ਸਹਿਮਤ ਹਾਂ। ਮੈਂ ਕਹਿੰਦਾ ਅਸੀਂ ਜੁਰਮ ਨੂੰ ਬੜਾਵਾ ਦੇ ਰਹੇ ਹਾਂ। ਦੇਖੋ, ਮੇਰੀ ਗੱਲ ਸੁਣੋ, ਮੈਂ ਕੁਝ ਲੋਕ ਇਸ ਤਰ੍ਹਾਂ ਦਾ ਹਾਲਾਤ ਹੈ ਕਿ ਪੰਜਾਬ ਵਰਗੀ ਸਟੇਟ ਵਰਲਡ 'ਚ ਨਹੀਂ ਗਈ, ਮੈਂ ਕਹਿੰਦਾ ਕਿਤੇ ਹੈ ਉਹ ਨਹੀਂ।
ਸੋ ਫੇਰ ਕਦੇ ਸਵਾਗਤ ਹੋਊਗਾ ਤਾਂ ਮਿਲਾਂਗੇ ਜ਼ਰੂਰ।
ਹਾਂ, ਬਿਲਕੁਲ ਬਿਲਕੁਲ ਸਰ, Welcome ਹੈ, ਮੋਸਟ welcome ਹੈ, ਜਦ ਮਰਜ਼ੀ ਆਓ, ਬੰਦਾ ਹਾਜ਼ਰ ਹੈ।
ਹਾਂ,
ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਚਾਹ ਪੀ ਰਿਹਾ ਸੀ, ਮੈਂ ਬਾਟੀ 'ਚ ਚਾਹ ਪਾ ਕੇ ਠੰਡੀ ਕਰਕੇ ਜਲਦੀ ਤੁਹਾਡੇ ਕਰਕੇ ਮੈਂ ਆਇਆ ਜਲਦੀ ਦੇ ਕੇ।
ਠੀਕ ਨਾ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੇ ਓਕੇ, ਮੈਂ ਜਰਾ ਇੱਕ ਮਿੰਟ ਆਇਆ।
ਸੋ ਠੀਕ ਠੀਕ। ਸੋ ਇਹ ਸੀ ਪੱਪੂ ਕੁਲਚਾ ਕਿੰਗ ਤੋਂ, ਜਿਨ੍ਹਾਂ ਨੇ ਗੱਲਬਾਤ ਸਾਂਝੀ ਕੀਤੀ, ਸਾਰੀ ਗੱਲਬਾਤ ਵੀ ਤੁਹਾਨੂੰ ਇੱਥੇ ਦਿਖਾਈ ਆ। ਸੋ ਕਿਵੇਂ ਲੱਗਿਆ, ਕੀ ਕਹਿਣਾ? ਜਿਵੇਂ ਉਹਨਾਂ ਨੇ ਇਹ ਵੀ ਦੱਸਿਆ ਕਿ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ punjabi ਕੰਮ ਕਰਦੇ ਨੇ, ਜਦ ਕਿ ਪ੍ਰਵਾਸੀ ਘੱਟੋ ਘੱਟ ਲੱਖਾਂ ਰੁਪਈਆ ਮਹੀਨੇ ਦਾ ਕਮਾ ਰਹੇ ਨੇ, ਤਾਂ ਇੱਥੇ ਵੀ ਤੁਸੀਂ ਮਿਹਨਤ ਕਰ ਸਕਦੇ ਹੋ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਵੀਡੀਓ ਵਧੀਆ ਲੱਗੀ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਲਈ ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ।